ਹੁਣ ਉਹਨਾਂ ਨੂੰ ਤਾਂ ਸਾਲ-ਸਾਲ ਜੇਲ੍ਹ ਦੇ ਵਿੱਚ ਰੱਖ ਕੇ ਜ਼ਮਾਨਤ ਦਿੱਤੀ ਆ, ਮਿਸ਼ਰੇ ਬਾਹਮਣ ਨੂੰ ਤਾਂ ਜੱਜ ਸਾਹਿਬ ਪੂਰੀਆਂ ਮੌਜਾਂ ਦਵਾ ਰਹੇ ਆ। ਫਿਰ ਦੇਖੋ ਇਹਦੇ ਵਿੱਚ ਹੈਰਾਨੀ ਕਿੰਨੀ ਹੋਈ ਆ। ਔਰ ਇਹ ਤਾਂ ਕੇਸ ਖਤਮ ਹੋ ਗਿਆ, ਕੱਖ ਨਹੀਂ ਮਿਲਣਾ ਮੁਲਣਾ ਮੇਰੇ ਹਿਸਾਬ ਨਾਲ ਇਹਦੇ ਵਿੱਚੋਂ। ਹੁਣ ਉਹਦੇ ਵਿੱਚ ਦੋ ਸੌ ਇੱਕ ਗਵਾਹ ਸੀ ਉਸ ਸਮੇਂ ਦੇ ਵਿੱਚ ਜਿਨ੍ਹਾਂ ਨੇ ਆਈ ਵਿਟਨੈਸ ਬਣੇ ਹੋਏ ਸੀ। ਦੋ ਸੌ ਇੱਕ ਦੇ ਵਿੱਚੋਂ ਇਸ ਟਾਈਮ ਜਦੋਂ ਗਵਾਹੀਆਂ ਦੇਣ ਪਤਾ ਕਿੰਨੇ ਆ ਰਹੇ ਆ? ਸਿਰਫ ਚਾਰ ਬੰਦੇ। ਤੁਸੀਂ ਤਾਂ ਯਾਰ ਉਸ ਬੰਦੇ ਦਾ ਹੀ ਅਹਿਸਾਨ ਨਹੀਂ ਮੰਨਿਆ ਜਿਹਨੇ ਤੁਹਾਡੀ ਸੀਤਾ ਮਾਤਾ ਆਜ਼ਾਦ ਕਰਾਉਣ ਦੇ ਵਿੱਚ ਤੁਹਾਡੀ ਹੈਲਪ ਕੀਤੀ ਹੈ। ਤੁਸੀਂ ਅੱਜ ਵੀ ਉਹਨੂੰ ਕਹਿੰਦੇ ਹੋ ਘਰ ਦਾ ਭੇਤੀ ਲੰਕਾ ਢਾਏ। ਤੁਸੀਂ ਗਦਾਰ ਡਿਕਲੇਅਰ ਕੀਤਾ ਹੋਇਆ ਉਸ ਬੰਦੇ ਨੂੰ। ਤੁਸੀਂ ਤਾਂ ਉਹਦੇ ਪੈਰ ਧੋ ਧੋ ਕੇ ਪੀਂਦੇ। ਤੁਸੀਂ ਦੱਸਤਾ ਵੀ ਤੁਸੀਂ ਇਹ ਕਿਰਤ ਘਣਾ ਦੀ ਕੌਮ ਆ, ਤੁਹਾਡੇ ਦੇ ਉੱਪਰ ਕੋਈ ਅਹਿਸਾਨ ਕੁਛ ਨਹੀਂ ਕਰਨ ਦੀ ਲੋੜ। ਚੁਰਾਸੀ ਵੇਲੇ ਵੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰੇ ਨੂੰ ਅੱਗ ਲਾਤੀ, ਕੋਈ ਸ਼ਰਮ ਹੈ ਹੀ ਨਹੀਂ ਸੀ ਤੁਹਾਨੂੰ, ਤੁਹਾਡੇ ਹੱਥ ਨਾ ਕੰਬੇ ਉਦੋਂ। ਮੈਂ ਨਹੀਂ ਕਹੂੰਗਾ ਵੀ ਤੁਸੀਂ ਦੇਖੋ, ਮੈਂ ਪਹਿਲਾਂ ਹੀ ਵਾਰਨਿੰਗ ਦੇ ਦਿੱਤੀ ਕਿਉਂਕਿ ਉਹਦੇ ਵਿੱਚ ਮੈਂ ਗੰਦੀ ਚੀਜ਼ ਦਿਖਾਉਣ ਜਾ ਰਿਹਾ ਤੁਹਾਨੂੰ ਵੀਡੀਓ। ਹਨਾ, ਵੀਡੀਓ ਤੁਸੀਂ ਨਾਲ ਨਾਲ ਦੇਖ ਲਓ ਜੀ। ਸਿੱਖਾਂ ਦੀ ਸਾਰੀ ਜਿਹੜੀ ਸੱਭਿਅਤਾ, ਸਾਰਾ ਕਲਚਰ ਹੈ ਸਰੋਵਰਾਂ ਦੇ ਆਲੇ ਦੁਆਲੇ ਘੁੰਮਦਾ ਹੈ। ਸਾਡੇ ਸਾਰੇ ਗੁਰਦੁਆਰੇ ਸਰੋਵਰਾਂ ਦੇ ਵਿੱਚ ਬਣੇ ਆ, ਸਰੋਵਰ ਗੁਰਦੁਆਰਿਆਂ ਦੇ ਨਾਲ ਬਣੇ ਹੋਏ, ਤਾਂ ਕਿ ਪਾਣੀ ਇੱਕ ਠੰਡਕ ਦਿੰਦਾ, ਪਾਣੀ ਬਨਸਪਤੀ ਨੂੰ ਪੈਦਾ ਕਰਦਾ ਹੈ। ਇਹ ਤਾਂ ਜਿਹੜਾ ਵੀ ਸ਼ਾਂਤੀ ਮੰਗਣੀ ਆ, ਓਮ ਸਵਾਹਾ ਸਵਾਹਾ ਕਰ ਕਰਕੇ ਉਹਦੇ 'ਚ ਸ਼ਾਂਤੀ ਮੰਗਦੇ ਆ ਜੀ। ਹਰ ਚੀਜ਼ ਨੂੰ ਸਾੜ ਕੇ ਅੱਗ ਦੇ ਵਿੱਚ ਫਿਰ ਸ਼ਾਂਤੀ ਆਉਂਦੀ ਹੈ। ਇਹ ਹੁਣ ਵੀ ਚਾਹੁੰਦੇ ਆ ਵੀ ਸਾਰਾ ਮੁਸਲਮਾਨ ਵੀ ਸਾੜ ਦੋ, ਜਿੰਨੇ ਦਲਿਤ ਨੇ ਸ਼ੂਦਰ ਨੇ ਉਹ ਵੀ ਸਾੜ ਦੋ, ਜਿੰਨੇ ਸਿੱਖ ਨੇ ਉਹ ਵੀ ਸਾੜ ਦੋ, ਕੱਲਾ ਬ੍ਰਾਹਮਣ ਇੱਥੇ ਰਹਿ ਜੇ। ਇਹਨਾਂ ਦੀ ਮਨਸ਼ਾ ਇਹੀ ਹੈ ਵੀ ਹਵਨ ਦੀ ਅੱਗ ਜਿਹੜੀ ਕਦੇ ਠੰਡੀ ਨਾ ਹੋਵੇ, ਹਵਨ ਦੀ ਅੱਗ ਬਲਦੀ ਰਹੇ ਇਹਨਾਂ ਦੀ।
ਕੂੜ ਫਿਰੈ ਪਰਧਾਨ ਵੇ ਲਾਲੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਇੱਕ ਗੱਲ ਆਪਾਂ ਬੜੀ ਵਾਰ ਸੁਣਦੇ ਵੀ, ਅਕਸਰ ਰਿਪੀਟ ਵੀ ਕਰਦੇ ਹਾਂ, ਜਾਣੇ ਅਣਜਾਣੇ ਵਿੱਚ ਸਾਡੇ ਮੂੰਹ ਚੋਂ ਗੱਲ ਨਿਕਲ ਜਾਂਦੀ ਹੈ। ਬਹੁਤ ਥਾਵਾਂ ਤੇ ਆਪਾਂ ਅਕਸਰ ਸੁਣਦੇ ਰਹਿੰਦੇ ਹਾਂ ਵੀ ਉਹ ਇੱਕ ਮੁਹਾਵਰਾ ਆ ਕਿ ਘਰ ਦਾ ਭੇਤੀ ਲੰਕਾ ਢਾਏ, ਹਿੰਦੀ 'ਚ ਵੀ ਇਹਨੂੰ ਕਹਿੰਦੇ ਆ ਘਰ ਕਾ ਭੇਦੀ ਲੰਕਾ ਢਾਏ। ਹੁਣ ਕਿੱਡੀ ਆਪਣੇ ਆਪ ਦੇ ਵਿੱਚ ਸ਼ਰਮ ਵਾਲੀ ਗੱਲ ਆ ਔਰ ਅਕਿਰਤ ਘਣਤਾ ਵਾਲੀ ਗੱਲ ਹੈ, ਅਹਿਸਾਨ ਫਰਾਮੋਸ਼ੀ ਵਾਲੀ ਗੱਲ ਹੈ ਵੀ ਤੁਹਾਡੇ ਤੇ ਕਿਸੇ ਨੇ ਅਹਿਸਾਨ ਕੀਤਾ ਹੋਵੇ ਤੇ ਤੁਸੀਂ ਉਹਨੂੰ ਅੱਜ ਇਸ ਤਰੀਕੇ ਨਾਲ ਉਹਦੀ ਇਨਸਲਟ ਕਰਦੇ ਰਹੋ। ਹੁਣ ਘਰ ਦਾ ਭੇਤੀ ਲੰਕਾ ਢਾਈ ਮਤਲਬ ਰਾਵਣ ਦੇ ਭਰਾ ਨੇ ਆਪਣੇ ਭਰਾ ਨਾਲ ਗਦਾਰੀ ਕਰਤੀ ਤੇ ਰਾਮਚੰਦਰ ਦੀ ਉਹਨੇ ਮਦਦ ਕਰਤੀ ਤਾਂ ਕਿ ਜਿਹੜੀ ਸੀਤਾ ਨੂੰ ਚੱਕ ਕੇ ਲੈ ਕੇ ਗਏ ਸੀ ਤੇ ਉਹ ਛਡਾਈ ਜਾ ਸਕੇ। ਹੁਣ ਇਹਨਾਂ ਨੇ ਉਹਦੀ ਪੂਜਾ ਕਰਨ ਦੀ ਥਾਂ ਜਾਂ ਉਹਨੂੰ ਇੱਜ਼ਤ ਮਾਣ ਦੇਣ ਦੀ ਥਾਂ ਜਾਂ ਉਹਦੇ ਮੰਦਰ ਬਣਾ ਕੇ ਉਹਦੀ ਪੂਜਾ ਕਰਨ ਦੀ ਥਾਂ ਉਹਨੂੰ ਕੀ ਇਨਸਲਟ ਕਰ ਰਹੇ ਵੀ ਉਹ ਜਿਹੜਾ ਹੈਗਾ ਸੀ ਰਾਵਣ ਦਾ ਭਰਾ, ਉਹ ਗਦਾਰ ਸੀ। ਮਤਲਬ ਇਹ ਲੋਕ ਚਾਹੁੰਦੇ ਨਹੀਂ ਹੈਗੇ ਹਿੰਦੂਇਜ਼ਮ, ਬ੍ਰਾਹਮਣਿਜ਼ਮ ਵੀ ਇਹਨਾਂ ਦੀ ਕੋਈ ਮਦਦ ਕਰੇ। ਮਤਲਬ ਇਹ ਹਰ ਇੱਕ ਬੰਦੇ ਨੂੰ ਸਿਰਫ ਤੇ ਸਿਰਫ ਇਹਨਾਂ ਦਾ ਆਪਣਾ ਸਵਾਰਥ, ਆਪਣਾ ਢਿੱਡ ਤੇ ਆਪ ਦੀਆਂ ਗੱਲਾਂ ਚੰਗੀਆਂ ਲੱਗਦੀਆਂ ਨੇ। ਉਹ ਸਾਰਾ ਗੰਦ ਮੰਦ ਜੋ ਵੀ ਇਹਨਾਂ ਨੇ ਪਰੋਸਿਆ ਤੇ ਉਹੀ ਇਹਨਾਂ ਵਾਸਤੇ ਚੰਗਾ ਆ। ਤੇ ਉਸ ਸਾਰੀ ਉਮਰ ਦੀਆਂ ਲਾਹਨਤਾਂ ਖਾ ਰਿਹਾ ਰਾਵਣ ਦਾ ਭਰਾ, ਹੁਣ ਤੱਕ ਵੀ ਉਹਦੇ ਮਰਿਆਂ ਨੂੰ ਪਤਾ ਨਹੀਂ ਕਿ ਕਿੰਨੇ ਸੈਂਕੜੇ ਹਜ਼ਾਰਾਂ ਸਾਲ ਹੋ ਗਏ, ਜਿਸ ਹਿਸਾਬ ਨਾਲ ਰਮਾਇਣ ਦੀ ਗੱਲ ਆਪਾਂ ਕਰਦੇ ਹਾਂ ਤਾਂ ਹਲੇ ਤੱਕ ਵੀ ਉਹ ਬੰਦਾ ਲਾਹਨਤਾਂ ਪਾ ਰਿਹਾ ਤੇ ਹਿੰਦੂਆਂ ਨੂੰ ਬਿਲਕੁਲ ਸ਼ਰਮ ਨਹੀਂ ਹੈਗੀ ਉਹਨੂੰ ਲਾਹਨਤ ਪਾਉਣ ਲੱਗਿਆ।
ਇਸ ਗੱਲ ਨੂੰ ਮਤਲਬ ਸਮਝਣਾ ਚਾਹੀਦਾ। ਦੂਸਰੀ ਇੱਕ ਅਪੀਲ ਮੈਂ ਕਰੂੰਗਾ ਸਿੱਖਾਂ ਨੂੰ, ਟੋਟਲ ਟੋਟਲ ਤੌਰ ਦੇ ਉੱਪਰ ਜਿਹੜਾ ਇਹ ਦੁਸਹਿਰਾ, ਰਮਾਇਣ ਰਮੂਣ ਜਿਹੜੀ ਰਾਮਲੀਲਾ ਵਗੈਰਾ ਲੱਗਣੀ ਆ, ਇਹਦਾ ਬਿਲਕੁਲ ਬਾਈਕਾਟ ਕਰਨਾ ਚਾਹੀਦਾ ਆ। ਇਹ ਐਵੇਂ ਹੀ ਆ ਜਿਵੇਂ ਮਤਲਬ ਤੁਹਾਨੂੰ ਅੱਜ ਅੱਤਵਾਦੀ ਕਿਹਾ ਜਾਂਦਾ, ਤਾਂ ਕੱਲ੍ਹ ਦੀਆਂ ਗੱਲਾਂ ਤੁਸੀਂ ਲੈ ਲਓ, ਕਿਸਾਨ ਜਦੋਂ ਅੰਦੋਲਨ ਚੱਲਿਆ ਸੀ ਕਿੰਨਾ ਪੀਸਫੁਲ ਧਰਨਾ ਦੇ ਰਹੇ ਸੀ ਕਿਸਾਨ, ਉੱਥੇ ਕੋਈ ਰੌਲਾ ਨਹੀਂ ਸੀ। ਇਸ ਦੇ ਬਾਵਜੂਦ ਵੀ ਬ੍ਰਾਹਮਣੀ ਤੰਤਰ ਨੇ, ਸੰਘ ਨੇ, ਭਾਜਪਾ ਨੇ, ਗੁੰਡਿਆਂ ਨੇ ਉੱਥੇ ਵਾਰ-ਵਾਰ ਆ ਕੇ ਹਮਲੇ ਕੀਤੇ, ਸਿੱਖਾਂ ਨੂੰ ਬਦਨਾਮ ਕੀਤਾ, ਖਾਲਿਸਤਾਨੀ ਅੱਤਵਾਦੀ ਗੁੰਡੇ, ਹਨਾ, ਮਤਲਬ ਹਰ ਤਰੀਕੇ ਦਾ ਇਹਨਾਂ ਨੇ ਕੋਈ ਐਸਾ ਚੀਜ਼ ਨਹੀਂ ਛੱਡੀ ਜਿਹੜੀ ਉਦੋਂ ਕਿਸਾਨਾਂ ਦੇ ਉੱਪਰ ਨਾ ਲਾਈ ਗਈ ਹੋਵੇ। ਇਹੀ ਸੇਮ ਚੀਜ਼ ਉਦੋਂ ਤੁਸੀਂ ਦੇਖੋ ਵੀ ਉਦੋਂ ਰਾਵਣ ਦੇ ਨਾਲ ਇਹ ਕੁਛ ਨਹੀਂ ਹੋਇਆ ਹੋਊਗਾ। ਮਤਲਬ ਰਾਵਣ ਨੂੰ ਜਾਣਬੁੱਝ ਕੇ ਬਦਨਾਮ ਕੀਤਾ ਗਿਆ। ਜਦੋਂ ਆਪਾਂ ਅਸੀਂ ਵੀ ਚਲੋ ਜਿਹੜੇ ਹੁਣ ਇਹਨਾਂ ਦਾ ਰਾਮਲੀਲਾ ਸ਼ੁਰੂ ਹੋ ਲੈਣ ਤੋਂ, ਮੇਰਾ ਖਿਆਲ ਅਗਲੇ ਮਹੀਨੇ ਤੋਂ ਸ਼ੁਰੂ ਹੋਣੀ ਰਾਮਲੀਲਾ, ਅਸੀਂ ਵੀ ਨਾਲ ਨਾਲ ਫਿਰ ਰਾਮਲੀਲਾ ਚਲਾਵਾਂਗੇ ਸਾਰੀ, ਵੀ ਅਸਲ ਦੇ ਵਿੱਚ ਕਹਾਣੀ ਕੀ ਸੀ, ਬਣਾਇਆ ਕੀ ਗਿਆ, ਕਿਵੇਂ ਉਹਨਾਂ ਨੂੰ ਦਰਾਵਿੜਾਂ ਨੂੰ, ਸਾਊਥ ਇੰਡੀਆ ਦੇ ਲੋਕਾਂ ਨੂੰ ਬਦਨਾਮ ਕੀਤਾ ਗਿਆ, ਉਹਨਾਂ ਦੇ ਜਿਹੜੇ ਕਰੈਕਟਰ ਸੀ, ਉਹਨਾਂ ਦੇ ਜਿਹੜੇ ਚੰਗੇ ਲੋਕ ਸੀ, ਹੀਰੋ ਸੀ ਉਸ ਸਮਾਜ ਦੇ, ਉਹਨਾਂ ਨੂੰ ਕਿਵੇਂ ਇਹਨਾਂ ਨੇ ਰਾਖਸ਼ ਦਿਖਾਇਆ ਗਿਆ, ਬਣਾਇਆ ਗਿਆ, ਹਨਾ, ਉਹਨਾਂ ਨੂੰ ਬਦਨਾਮ ਕੀਤਾ ਗਿਆ। ਸੋ ਇਸ ਕਰਕੇ ਸਿੱਖਾਂ ਨੂੰ ਚਾਹੀਦਾ ਵੀ ਇਸ ਬਿਲਕੁਲ ਵੀ ਇਹ ਰਮਾਇਣ ਦੇ ਵਿੱਚ ਕਿਸੇ ਚੀਜ਼ ਦੇ ਵਿੱਚ ਭਾਗ ਨਾ ਲੈਣ। ਕੋਈ ਦੁਸਹਿਰਾ ਦਸੂਰਾ ਨਹੀਂ ਤੁਹਾਡਾ ਹੈਗਾ, ਇਹ ਇਸ ਉਵੇਂ ਗੱਲਾਂ ਨੇ ਜਿਵੇਂ ਤੁਹਾਨੂੰ ਅੱਤਵਾਦੀ ਕਹਿ ਰਹੇ ਹੁੰਦੇ, ਤੁਹਾਨੂੰ ਬਿਨਾਂ ਗੱਲ ਤੋਂ ਰਾਹੇ ਜਾਂਦੇ ਖਾਲਿਸਤਾਨੀ, ਤੁਹਾਡੀ ਕੋਈ ਵੀ ਗੱਲ ਹੋਵੇ, ਹੱਕੀ ਮੰਗਾਂ ਵੀ ਹੋਣ ਤਾਂ ਤੁਹਾਨੂੰ ਖਾਲਿਸਤਾਨੀ ਕਹਿ ਕੇ ਇਹ ਲੋਕ ਭੰਡਦੇ ਆ, ਬਦਨਾਮ ਕਰਦੇ ਆ, ਸਾਰਾ ਮੀਡੀਆ ਇੱਕ ਪਾਸੇ ਹੋ ਜਾਂਦਾ ਆ। ਹੁਣ ਮੈਂ ਤੁਹਾਨੂੰ ਗੱਲਾਂ ਦੱਸਦਾ ਵੀ ਅਕਿਰਤ ਘਾਣੇ ਲੋਕ ਕਿੰਨੇ ਆ। ਜਿਵੇਂ ਇਹਨਾਂ ਨੇ ਰਾਮਚੰਦਰ ਦੀ ਮਦਦ ਕਰਨ ਵਾਲੇ ਨੂੰ ਵੀ ਅੱਜ ਤੱਕ ਲਾਹਨਤਾਂ ਪਾ ਰਹੇ ਆ, ਤਾਂ ਇਵੇਂ ਹੀ ਇਹ ਅਕਿਰਤ ਘਣ ਕਿਵੇਂ ਆ? ਤੁਹਾਨੂੰ ਪਤਾ ਵੀ ਜਦੋਂ ਚਾਈਨਾ ਦੀ ਵਾਰ ਹੋਈ ਆ, ਲੜਾਈ ਹੋਈ ਹੈ ਇੰਡੀਆ ਤੇ ਚਾਈਨਾ ਦੀ, ਜਦੋਂ ਜੰਗ ਹੋਈ ਆ, ਜਦੋਂ ਚਾਈਨਾ ਨੇ ਇਹਨਾਂ ਦੇ ਸੋਹਣੇ ਛਿੱਤਰ ਮਾਰੇ ਸੀ, ਉਦੋਂ ਉਦੋਂ ਇਹਨਾਂ ਦੇ ਚੰਗੇ ਚੰਗੇ ਜਰਨੈਲ ਬਿਮਾਰ ਹੋ ਕੇ ਤੇ ਹਸਪਤਾਲਾਂ 'ਚ ਪੈ ਗਏ ਸੀ ਵੀ ਅਸੀਂ ਤਾਂ ਬਿਮਾਰ ਆ, ਲੜ ਨਹੀਂ ਸਕਦੇ, ਕਿਉਂਕਿ ਚਾਈਨਾ ਨੇ ਜਿਹੜਾ ਐਗਰੈਸ਼ਨ ਦਿਖਾਇਆ ਸੀ, ਬੜਾ ਸਟਰੋਂਗਲੀ ਅਟੈਕ ਕੀਤਾ ਸੀ ਇਹਨਾਂ ਦੇ ਉੱਪਰ। ਇੱਕ ਵਾਰ ਤਾਂ ਇੰਡੀਆ ਪੂਰਾ ਇਹਨਾਂ ਦਾ ਮਨੋਬਲ ਜਿਹੜਾ ਹੌਸਲੇ ਟੁੱਟ ਗਏ ਸੀ, ਤੇ ਉੱਥੇ ਫਿਰ ਚਾਈਨੀਜ਼ ਮਿਲਟਰੀ ਨੇ ਸਿੱਖਾਂ ਨਾਲ ਬਹੁਤ ਭੈੜੀ ਦੁਸ਼ਮਣੀ ਕੀਤੀ। ਉਹਨਾਂ ਦੇ ਮਰਿਆਂ ਦੇ ਸਿੱਖ ਜਿਹੜੇ ਫੌਜੀ ਸੀ, ਉਹਨਾਂ ਦੇ ਮਰਿਆਂ ਦੇ ਵੀ ਉਹਨਾਂ ਨੇ ਸਿਰ ਫੇਹਤੇ ਸੀ ਕਈਆਂ ਦੇ, ਮਤਲਬ ਇੰਨੀ ਨਫ਼ਰਤ ਇੰਨੀ ਉਹਨਾਂ ਨੇ ਦਿਖਾਈ ਸੀ ਵੀ ਇਹ ਮਤਲਬ ਇਹ ਅੱਗੇ ਆ ਕੇ ਮੂਹਰੇ ਇਹਨਾਂ ਨੂੰ ਪਤਾ ਨਹੀਂ ਕੀ ਚਾਅ ਚੜਿਆ ਹੋਇਆ ਤੇ ਉਹ ਕਰ ਰਹੇ ਆ। ਹੁਣ ਉਹਦੇ ਵਿੱਚ ਮੈਂ ਤੁਹਾਨੂੰ ਦੱਸਦਾ ਵੀ ਜਦੋਂ ਚਾਈਨਾ ਦੀ ਲੜਾਈ ਸ਼ੁਰੂ ਹੋ ਗਈ ਆ, ਉਦੋਂ ਕੀ ਹੋਇਆ। ਦੇਖੋ, ਪੰਜਾਬ ਇੱਕੋ ਇੱਕ ਸੂਬਾ ਹੈ ਜਿੱਥੇ ਘਟਨਾਵਾਂ ਵਾਪਰੀਆਂ ਸੀ, ਔਰ ਹਿੰਦੁਸਤਾਨ ਦੇ ਵਿੱਚ ਕੋਈ ਮਿਸਾਲ ਨਹੀਂ ਲੱਭਦੀ। ਉਦੋਂ ਕੀ ਹੋਇਆ ਸੀ, ਪੰਜਾਬ ਗੌਰਮੈਂਟ ਕੈਰੋਂ ਸੀ ਮੁੱਖ ਮੰਤਰੀ ਉਦੋਂ, ਇਹਨੇ ਮਤਲਬ ਸਾਰੇ ਜਿੰਨੇ ਕੈਬਨਿਟ ਮੰਤਰੀ ਸੀ, ਐਮ ਐਲ ਏ ਸੀ, ਸਭ ਨੂੰ ਇੱਕ ਵਾਰੀ ਇਹਨਾਂ ਨੇ ਸਾਈਨ ਕਰਵਾ ਲਏ ਸੀ। ਇਹਨਾਂ ਨੇ ਜਿਵੇਂ ਕੋਈ ਹੁੰਦਾ ਵੀ ਆਪਾਂ ਪ੍ਰਾਣ ਉਹ ਜਿੰਨ ਤੱਕ ਕਹਿੰਦੇ ਵੀ ਕੋਈ ਵਾਅਦਾ ਕਰ ਲੈਣਾ ਕਿਸੇ ਨਾਲ, ਲਿਖਤੀ ਵਾਅਦਾ ਕੀਤਾ ਸੀ ਸਾਰੀ ਕੈਬਨਿਟ ਨੇ, ਐਮ ਐਲ ਏ ਨੇ, ਵੀ ਜਿਹੜੇ ਤਾਂ ਪੰਜਾਹ ਸਾਲ ਤੋਂ ਘੱਟ ਆ ਉਹ ਹਮੇਸ਼ਾ ਤਿਆਰ ਰਹਿਣ ਆਰਮੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਐਕਟਿਵ ਸਰਵਿਸ ਵਾਸਤੇ, ਤੇ ਪੰਜਾਹ ਸਾਲ ਤੋਂ ਵੱਧ ਜਿਹੜੇ ਉੱਪਰਲੇ ਬੰਦੇ ਹੋਣਗੇ ਉਹ ਮਤਲਬ ਕੋਈ ਵੀ ਉਹਨਾਂ ਨੂੰ ਕੰਮ ਮਿਲੇ ਤਾਂ ਉਹ ਕਰ ਲੈਣ। ਤੇ ਮਤਲਬ ਪੰਦਰਾਂ ਵੀਹ ਦਿਨਾਂ ਦੇ ਵਿੱਚ ਵਿੱਚ ਪੰਜਾਬ ਸਰਕਾਰ ਨੇ ਦੋ ਕਰੋੜ ਰੁਪਏ ਤੋਂ ਵੱਧ ਦਾ ਇਕੱਠਾ ਕਰਕੇ ਨੈਸ਼ਨਲ ਡਿਫੈਂਸ ਨੂੰ ਦਿੱਤਾ ਸੀ। ਅੱਗੇ ਦੀ ਮੈਂ ਹੋਰ ਗੱਲਾਂ ਦੱਸਦਾ ਹਾਂ। ਉਦੋਂ ਕੀ ਹੋਇਆ ਸੀ, ਪੰਜਾਬ ਜਿਹੜਾ ਸਕੂਲ ਸੀ ਐਜੂਕੇਸ਼ਨ ਬੋਰਡ, ਉਹ ਕੀ ਕਰ ਰਿਹਾ ਸੀ? ਮਤਲਬ ਸਾਡੇ ਜਿਹੜੇ ਕਾਲਜਾਂ ਦੇ ਨੌਜਵਾਨ ਮੁੰਡੇ ਕੁੜੀਆਂ ਸੀ ਉਹਨਾਂ ਨੂੰ, ਪਲੱਸ ਜਿਹੜੇ ਹਾਈ ਸਕੂਲ ਦੇ ਤੇ ਹਾਇਰ ਸੈਕੰਡਰੀ ਸਕੂਲ ਦੇ ਨੌਜਵਾਨ ਮੁੰਡੇ ਕੁੜੀਆਂ ਨੂੰ ਮਤਲਬ ਟ੍ਰੇਨਿੰਗ ਦੇਣ ਦੀ ਗੱਲ ਕਰ ਰਹੇ ਸੀ। ਉਹਦੇ ਵਿੱਚ ਹੈਗਾ ਜੀ, ਮੈਂ ਤੁਹਾਨੂੰ ਦੱਸਦਾ, Punjab government also plan to train over two lakh women for civil defence, home guards and Raksha Dal. The women were also given weapon weapons training. ਮਤਲਬ ਸਾਡੇ ਨੌਜਵਾਨ ਮੁੰਡੇ, ਇੱਥੇ ਜਨਾਨੀਆਂ ਵੀ ਹੈਗੀਆਂ ਸੀ ਤੇ ਬੰਦੇ ਮੁੰਡੇ ਨੌਜਵਾਨ ਵੀ ਸੀ, ਠੀਕ ਹੈ ਜੀ। ਉਸ ਤੋਂ ਇਲਾਵਾ ਤੁਸੀਂ ਦੇਖੋ, ਚਲੋ ਹੋਰ ਵੀ ਮੇਰੇ ਕੋਲ ਜਿੰਨੇ ਬੁੱਕ ਦਾ ਰੈਫਰੈਂਸ ਲੈਣਾ ਹੋਇਆ ਸਾਰਾ ਮੈਂ ਨਾਲ ਨਾਲ ਸਕਰੀਨ ਤੇ ਵੀ ਪਾ ਦੂੰਗਾ। ਤੇ ਉਦੋਂ ਫਿਰ ਜਨਰਲ ਮੋਹਨ ਸਿੰਘ ਸੀ। General Mohan Singh, the veteran from the Indian National Army, was encouraged to organize the training program for the students so that they could be well equipped to defend the country in the face of enemy attack. ਮਤਲਬ ਜਨਰਲ ਮੋਹਨ ਸਿੰਘ ਦੀ ਡਿਊਟੀ ਲਾਈ ਗਈ ਸੀ ਵੀ ਤੁਸੀਂ ਨੌਜਵਾਨਾਂ ਨੂੰ ਟ੍ਰੇਨਿੰਗ ਦੇਣੀ ਆ ਤੇ ਤਾਂ ਕਿ ਜਿਹੜੇ ਨੌਜਵਾਨ ਹਥਿਆਰ ਹਥਿਆਰਾਂ ਦੀ ਟ੍ਰੇਨਿੰਗ ਲੈ ਕੇ ਲੋੜ ਪੈਣ ਤੇ ਮਤਲਬ ਦੇਸ਼ ਦੀ ਰੱਖਿਆ ਕਰ ਸਕਣ। ਉਹਦੇ ਵਿੱਚ ਫਿਰ ਪਹਿਲੀ ਮੀਟਿੰਗ ਇਹਨਾਂ ਦੀ ਹੋਈ ਸੀ। The first meeting of the of this group was held at the Gobindgarh Fort in Amritsar. ਮਤਲਬ ਪਹਿਲੀ ਮੀਟਿੰਗ ਇਹਨਾਂ ਦੀ ਹੋਈ ਸੀ ਗੋਬਿੰਦਗੜ੍ਹ, ਕੋਈ ਕਿਲ੍ਹਾ ਅੰਮ੍ਰਿਤਸਰ ਦੇ ਵਿੱਚ ਹੈਗਾ, ਉੱਥੇ ਹੋਈ ਸੀ, ਜਿੱਥੇ ਹਜ਼ਾਰਾਂ ਨੌਜਵਾਨ ਮੁੰਡੇ ਕੁੜੀਆਂ ਨੇ ਪਾਰਟਿਸਿਪੇਟ ਕੀਤਾ ਸੀ, ਠੀਕ ਹੈ ਜੀ। ਇਹ ਹਾਲੇ ਵੀ ਸਾਨੂੰ ਅੱਤਵਾਦੀ, ਡਾਕੂ, ਉਹਦੇ ਪਤਾ ਨਹੀਂ ਕੀ ਕੀ ਕੁਛ ਕਹਿੰਦੇ ਨੇ। ਫਿਰ ਹੋਰ ਸੁਣੋ, ਜਵਾਹਰ ਲਾਲ ਨਹਿਰੂ ਦੇ ਜਨਮ ਦਿਨ ਦੇ ਉੱਪਰ ਪੰਜਾਬ ਦੇ ਵਿੱਚੋਂ ਇੱਕ ਸੌ ਤੀਹ ਕਿਲੋ ਸੋਨਾ ਉਹਨੂੰ ਦਾਨ ਕੀਤਾ ਗਿਆ। ਇਸ ਤੀਹ ਕਿਲੋ ਸੋਨੇ ਦੇ ਵਿੱਚੋਂ ਮਤਲਬ half of this had come from the people of Amritsar. ਮਤਲਬ ਕੱਲਾ ਅੰਮ੍ਰਿਤਸਰ ਦੇ ਵਿੱਚੋਂ ਅੱਧਾ, ਇੱਕ ਸੌ ਤੀਹ ਦੇ ਕਿਲੋ ਵਿੱਚੋਂ ਅੱਧਾ ਅੰਮ੍ਰਿਤਸਰ ਦੇ ਲੋਕਾਂ ਨੇ ਦਿੱਤਾ ਸੀ। ਉਹ ਕਿਵੇਂ ਦਿੱਤਾ ਸੀ? ਮਤਲਬ ਆਪਣੇ ਜੇ ਕੋਈ ਕਿਸੇ ਦੇ ਕੋਕੇ ਵਗੈਰਾ ਹੋ ਗਏ, ਕੰਨਾਂ ਦੀਆਂ ਵਾਲੀਆਂ, ਅੰਗੂਠੇ, ਕੜੇ, ਲੋਕਾਂ ਨੇ ਸੋਨੇ ਦਾ ਜੋ ਕੁਝ ਵੀ ਹੈਗਾ ਸੀ ਦਾਨ ਕੀਤਾ ਸੀ ਦੇਸ਼ ਦੀ ਉਹਨੂੰ ਪ੍ਰਧਾਨ ਮੰਤਰੀ ਨੂੰ ਜਵਾਹਰ ਲਾਲ ਨਹਿਰੂ ਦੇ ਉਹਦੇ ਵਿੱਚ ਜਨਮ ਦਿਨ ਦੇ ਉੱਪਰ। ਫਿਰ ਅੱਗੇ ਸੁਣੋ, ਇਸ ਇਹ ਜਿਹੜੇ ਬਕਵਾਸ ਕਰਦੇ ਹੁੰਦੇ ਨੇ ਅੱਜ ਕੱਲ, ਹਨਾ, ਬਿਨਾਂ ਗੱਲ ਤੋਂ ਭੰਡੀ ਕਰਨ ਦੇ, ਇਹਨਾਂ ਨੇ ਦਿਨ ਰਾਤ ਸੋਸ਼ਲ ਮੀਡੀਆ ਸਾਰਾ ਸਿਸਟਮ ਲੱਗਾ ਹੋਇਆ ਵੀ ਸਾਡੀ ਬਦਨਾਮੀ ਕਰਨ ਵਾਸਤੇ, ਉਹਨਾਂ ਦੀਆਂ ਕਰਤੂਤਾਂ ਸੁਣ ਲਓ। ਹੁਣ ਇਹਦੇ ਵਿੱਚੋਂ ਕਾਂਗਰਸ ਨੇ ਕਿੰਨਾ ਕੀਤਾ ਸੀ ਇਕੱਠਾ? ਕਾਂਗਰਸ ਦੇ ਸਾਰੇ ਦੇਸ਼ ਦੇ ਵਿੱਚੋਂ ਐਮਪੀਆਂ ਨੇ ਜ਼ੀਰੋ ਪੁਆਇੰਟ ਛੇ ਕਿਲੋ, ਠੀਕ ਹੈ ਜੀ। ਸਾਡਾ ਪੰਜਾਬ ਕੀ ਕਰ ਰਿਹਾ ਸੀ? ਇੱਕ ਸੌ ਤੀਹ ਕਿਲੋ। ਇਧਰੋਂ ਕੀ ਕਰ ਰਿਹਾ ਸੀ? ਜ਼ੀਰੋ ਪੁਆਇੰਟ ਛੇ ਕੇਜੀ। ਇਹਨਾਂ ਨੂੰ ਸ਼ਰਮ ਨਹੀਂ ਆਈ? ਫਿਰ ਹੋਰ ਸੁਣੋ, ਨੈਸ਼ਨਲ ਡਿਫੈਂਸ ਫੰਡ ਦੇ ਵਿੱਚ ਕਿੰਨਾ ਇਕੱਠਾ ਹੋਇਆ ਜੀ ਸੋਨਾ ਸਾਰਾ ਸਾਰੇ ਦੇਸ਼ ਦੇ ਵਿੱਚੋਂ? ਪੰਜ ਕਿਲੋ ਤਿੰਨ ਸੌ ਸਤਾਈ ਗ੍ਰਾਮ, ਠੀਕ ਹੈ ਜੀ, ਪੰਜ ਕਿਲੋ ਤਿੰਨ ਸੌ ਸਤਾਈ ਗ੍ਰਾਮ ਇਕੱਠਾ ਹੋਇਆ। ਫਿਰ ਅਗਲੀ ਗੱਲ ਹੈਗੀ ਹੈ ਜੀ, ਅਠਾਈ ਨਵੰਬਰ ਨੂੰ ਇੱਕ ਖਬਰ ਆਈ ਹੈ ਜੀ, ਐਨਡੀ ਐਨਡੀਐਫ, ਉਹੀ ਨੈਸ਼ਨਲ ਡਿਫੈਂਸ ਫੰਡ ਨੇ reported that from the people of India it had received a total of eight crores, of which forty-six percent an amount of had been contributed just by Punjab। ਮਤਲਬ ਅੱਠ ਕਰੋੜ ਰੁਪਈਆ ਸਾਰੇ ਦੇਸ਼ ਚੋਂ ਇਕੱਠਾ ਹੁੰਦਾ ਆ ਨੈਸ਼ਨਲ ਡਿਫੈਂਸ ਫੰਡ ਦੇ ਵਿੱਚ, ਠੀਕ ਹੈ ਜੀ, ਤੇ ਉਹਦਾ ਛਿਆਲੀ ਪਰਸੈਂਟ ਕੱਲਾ ਪੰਜਾਬ ਦੇ ਲੋਕ ਦਾਨ ਕਰਦੇ ਆ ਜੀ ਨੈਸ਼ਨਲ ਡਿਫੈਂਸ ਫੰਡ ਦੇ ਵਿੱਚ। ਮਤਲਬ ਦੇਸ਼ ਦੀ ਰੱਖਿਆ ਵਾਸਤੇ, ਦੇਸ਼ ਦੀ ਸੁਰੱਖਿਆ ਵਾਸਤੇ ਦਾਨ ਕੀਤਾ ਸੋਨਾ ਤੇ ਜਿਹੜੇ ਨਗਦੀ ਦਿੱਤੀ ਸੀ ਕੈਸ਼, ਉਹਦਾ ਵੀ ਛਿਆਲੀ ਪਰਸੈਂਟ ਸਿੱਖਾਂ ਦੇ ਕੋਲ ਹੋ ਗਿਆ। ਤੇ ਕੀ ਇਸ ਦੇਸ਼ ਦੇ ਵੱਡੇ ਵੱਡੇ ਲਾਲੇ ਬਾਣੀਏ ਜਿਹੜੇ ਅੱਜ ਬਕਵਾਸ ਕਰਦੇ ਫਿਰਦੇ ਨੇ, ਜਿਹੜਾ ਇਹਨਾਂ ਦਾ ਮੀਡੀਆ ਪੱਬਾਂ ਭਾਰ ਹੋਇਆ ਫਿਰਦਾ ਆ, ਇਹ ਉਦੋਂ ਕਿੱਥੇ ਮਰ ਗਏ ਸੀ? ਕੀ ਕੀ ਇਹਨਾਂ ਦੇ ਕੋਲ ਉਦੋਂ ਪੈਸਾ ਨਹੀਂ ਸੀ? ਇਹ ਲੋਕ ਇਹ ਤਾਂ ਦੇਸ਼ ਦੋਸ਼, ਦੇਸ਼ ਭਗਤੀ, ਤਿਰੰਗਾ ਫਰੰਗਾ, ਇਹ ਤਾਂ ਸਾਰੇ ਸਾਡੇ ਸਿਰਾਂ ਦੇ ਉੱਪਰ ਬਿਠਾ ਕੇ ਧੱਕੇ ਨਾਲ ਇਹ ਸਾਡੇ ਤੋਂ ਗੁਲਾਮੀ ਕਰਵਾ ਰਹੇ ਆ ਇਸ ਦੇਸ਼ ਦੀ ਦੇਸ਼ ਭਗਤੀ ਦੇ ਨਾਂ ਤੇ। ਔਰ ਜਿੰਨੀ ਗੁੰਡਾਗਰਦੀ, ਜਿੰਨੀ ਬਦਮਾਸ਼ੀ ਦੇਸ਼ ਦੇ ਨਾਮ ਦੇ ਉੱਪਰ ਇਹ ਕਰ ਰਹੇ ਨੇ, ਉਹ ਕੋਈ ਹੋਰ ਕੋਈ ਕਰ ਹੀ ਨਹੀਂ ਸਕਦਾ। ਹੁਣ ਅੱਗੇ ਦੇਖੋ, ਤੁਹਾਨੂੰ ਸਭ ਨੂੰ ਪਤਾ ਹੋਣਾ ਹੈ ਵੀ ਜਦੋਂ ਕਿਸਾਨ ਅੰਦੋਲਨ ਚੱਲਿਆ ਸੀ ਤੇ ਉਦੋਂ ਲਖੀਮਪੁਰ ਖੀਰੀ ਦੇ ਵਿੱਚ ਇੱਕ ਬ੍ਰਾਹਮਣ ਮਿਸ਼ਰਾ ਮਿਸ਼ਰਾ ਨਾਂ ਦੇ ਬ੍ਰਾਹਮਣ ਨੇ ਸਿੱਖਾਂ ਉਹ ਮਤਲਬ ਕਿਸਾਨਾਂ ਦੇ ਉੱਪਰ ਕਾਰ ਚੜਾਤੀ, ਜਿਹਦੇ ਵਿੱਚ ਚਾਰ ਕਿਸਾਨ ਮਾਰੇ ਗਏ ਤੇ ਇੱਕ ਪੱਤਰਕਾਰ ਸੀ ਕੋਈ। ਹੁਣ ਉੱਥੇ ਵੇਖੋ ਕਿੱਡਾ ਡਰਾਮਾ ਹੋਇਆ ਆ। ਜਦੋਂ ਕਾਰ ਚੜਾਈ ਗਈ ਹੈ ਗੱਡੀ, ਸਰੇਆਮ ਦੇਖਿਆ ਵੀ ਕਿੰਨਾ ਜ਼ਾਲਮ ਕਿਸਮ ਦੇ ਬੰਦੇ, ਕਿੰਨੀ ਨਫ਼ਰਤ ਇਹਨਾਂ ਦੇ ਵਿੱਚ ਹੋਏਗੀ ਵੀ ਉਹ ਕਿਵੇਂ ਕਾਰ ਭਜਾ ਕੇ ਉੱਪਰੋਂ ਲੈ ਗਿਆ ਤੇ ਚਾਰ ਬੰਦੇ ਮਾਰਤੇ, ਇੱਕ ਪੱਤਰਕਾਰ ਮਾਰਤਾ, ਹਨਾ। ਹੁਣ ਉਹ ਪਹੁੰਚ ਗਿਆ ਉੱਥੇ ਸੁਪਰੀਮ ਕੋਰਟ। ਸੁਪਰੀਮ ਕੋਰਟ 'ਚ ਕੌਣ ਬੈਠਾ ਆ? ਪੰਡਤ ਸੂਰਿਆਕਾਂਤ ਬਾਹਮਣ, ਜਿਹਨੇ ਅੱਗੇ ਜਾ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਸੁਪਰੀਮ ਕੋਰਟ ਦਾ ਚੀਫ ਜਸਟਿਸ ਲੱਗਣਾ ਇੰਡੀਆ ਦਾ। ਉਹ ਸੁਪਰੀਮ ਕੋਰਟ 'ਚ ਬੈਠਾ ਸੀ। ਉਹਨੇ ਉਹਨੂੰ ਜ਼ਮਾਨਤ ਦੇ ਦਿੱਤੀ, ਇੰਟਰਿਮ ਬੇਲ ਦੇ ਦਿੱਤੀ। ਉਹਦੇ ਵਿੱਚ ਕੰਡੀਸ਼ਨਾਂ ਕੀ ਲਾਈਆਂ? ਮੀਡੀਆ ਜਾਂ ਲੋਕ ਕੀ ਕਹਿ ਰਹੇ ਨੇ? ਸੁਪਰੀਮ ਕੋਰਟ ਨੇ ਸਖਤ ਸ਼ਰਤਾਂ ਦੇ ਨਾਲ ਜ਼ਮਾਨਤ ਦਿੱਤੀ। ਸਖਤ ਸ਼ਰਤਾਂ ਕੀ ਸੀ? ਵੀ ਭਾਈ ਤੂੰ ਦਿੱਲੀ 'ਚ ਨਹੀਂ ਐਂਟਰ ਕਰੇਗਾ, ਐਨਸੀਆਰ ਦੇ ਵਿੱਚ ਐਂਟਰ ਨਹੀਂ ਕਰੇਗਾ ਤੇ ਯੂਪੀ 'ਚ ਤੂੰ ਐਂਟਰ ਨਹੀਂ ਕਰੇਗਾ, ਹਨਾ। ਚਲੋ ਇਹਦੇ ਕਰਕੇ ਇਹਨੂੰ ਜ਼ਮਾਨਤ ਦੇ ਦਿੱਤੀ। ਹੁਣ ਜ਼ਮਾਨਤ ਤੋਂ ਬਾਅਦ ਉਹਨੇ ਫਿਰ ਨਵੀਂ ਪਟੀਸ਼ਨ ਪਾਈ ਇੱਕ ਵੀ ਮੇਰੀ ਤਾਂ ਮਾਂ ਜੀ, ਮੈਂ ਇੱਕ ਆਪਣੀ ਬੇਟੀ ਦਾ ਇਲਾਜ ਕਰਾਉਣਾ ਦਿੱਲੀ 'ਚ, ਇੱਕ ਮੇਰੀ ਮਾਂ ਪਈ ਆ ਹਸਪੀਟਲ 'ਚ ਕਿਸੇ, ਮੈਂ ਉਹਨੂੰ ਮਿਲਣ ਜਾਣਾ। ਤੇ ਜੱਜ ਸਾਹਿਬ ਨੇ ਫਿਰ ਉਹ ਦੁਬਾਰਾ ਜਿਹੜੀ ਜ਼ਮਾਨਤ ਸੀ ਉਹਨੂੰ ਅਮੈਂਡ ਕੀਤਾ, ਉਹਨੂੰ ਪਰਮਿਸ਼ਨ ਦੇ ਦਿੱਤੀ ਦਿੱਲੀ ਵਿੱਚ ਜਾਣ ਦੀ। ਫਿਰ ਨਵੀਆਂ ਸ਼ਰਤਾਂ, ਡਰਾਮਾ ਦੇਖੋ ਕੀ ਲਾਇਆ ਵੀ ਆਖਿਆ ਜੀ ਤੁਸੀਂ ਮੀਡੀਆ 'ਚ ਗੱਲ ਨਹੀਂ ਕਰਨੀ, ਕਿਸੇ ਵੀ ਪਬਲਿਕ ਪ੍ਰੋਗਰਾਮ ਦੇ ਵਿੱਚ ਤੁਸੀਂ ਗੱਲ ਨਹੀਂ ਕਰਨੀ ਵੀ ਜਿਹੜਾ ਵੀ ਲਖਨਊ ਜਿਹੜਾ ਉਹ ਸੌਰੀ ਲਖੀਮਪੁਰ ਖੀਰੀ ਦੇ ਵਿੱਚ ਘਟਨਾ ਤੁਸੀਂ ਕਤਲ ਕੀਤਾ ਹੈ, ਹਨਾ। ਹੁਣ ਕਿੱਡਾ ਯਾਰ ਹਾਸੋਹੀਣੀ ਜਿਹੀ ਇਹ ਗੱਲ ਆ ਵੀ ਉਹਦਾ ਦਿਮਾਗ ਖਰਾਬ ਸੀ ਮਿਸ਼ਰੇ ਬ੍ਰਾਹਮਣ ਦਾ, ਵੀ ਉਹ ਆਪਣੇ ਉਹਨੇ ਕਤਲ ਕੀਤਾ, ਸ਼ਰੇਆਮ ਦਿਸ ਰਿਹਾ ਸੀ, ਗੱਡੀ ਚੜਾਈ ਹੋਈ ਆ, ਤਾਂ ਉਹ ਜਾ ਕੇ ਮੀਡੀਆ 'ਚ ਰੌਲਾ ਪਾਊਗਾ ਇਸ ਗੱਲ ਦਾ? ਤਾਂ ਉਹ ਉਹ ਤਾਂ ਬੇਵਕੂਫ ਨੂੰ ਵੀ ਪਤਾ ਵੀ ਮੈਂ ਚੁੱਪ ਰਵਾਂ ਚਾਰ ਦਿਨ ਵੀ ਮੇਰੇ ਤੇ ਕਤਲ ਦਾ ਮੁਕੱਦਮਾ। ਜੱਜ ਉਹਨੂੰ ਲਿਖ ਕੇ ਮਤਲਬ ਉਹਨੂੰ ਸਲਾਹ ਦੇ ਰਿਹਾ ਚੰਗੀ ਵੀ ਭਾਈ ਬਾਹਮਣਾ ਮਿਸ਼ਰਾ ਜੀ, ਕੋਈ ਗਲਤੀ ਨਾ ਕਰ ਲਈ ਇਹੋ ਜਿਹੀ ਫੁਕਰੇਪਨ ਦੇ ਵਿੱਚ ਆ ਕੇ, ਤੈਨੂੰ ਮੈਂ ਸਲਾਹ ਦੇ ਰਿਹਾ। ਇਨਡਾਇਰੈਕਟਲੀ ਸਲਾਹ ਹੀ ਹੋ ਗਈ ਫਿਰ ਇਸ ਕਿਸਮ ਦੀ। ਫਿਰ ਉਹਦੇ ਨਾਲ ਨਾਲ ਉੱਥੇ ਕੀ ਹੋਇਆ, ਜਦੋਂ ਮਿਸ਼ਰੇ ਬ੍ਰਾਹਮਣ ਨੇ ਗੱਡੀ ਚਾੜੀ ਸੀ ਕਿਸਾਨਾਂ ਦੇ ਉੱਪਰ, ਤਾਂ ਉੱਥੇ ਫਿਰ ਕਿਸਾਨ ਹੁਣ ਕਿਉਂਕਿ ਗੁੱਸਾ ਤਾਂ ਨੈਚੁਰਲੀ ਫਿਰ ਆਉਂਦਾ ਹੀ ਹੈ, ਜਦੋਂ ਇੱਕਦਮ ਉਹ ਗੱਡੀ ਚੜਾਈ, ਉੱਥੇ ਤਿੰਨ ਬੰਦੇ ਜਿਹੜੇ ਸੀ ਉਹ ਕਾਬੂ ਆ ਗਏ ਗੱਡੀਆਂ ਦੇ ਵਿੱਚੋਂ, ਇੱਕ ਉਹਦਾ ਡਰਾਈਵਰ ਸੀ। ਹੁਣ ਉਹ ਭੀੜ ਦੇ ਵਿੱਚ ਮਾਰੇ ਗਏ ਕੁੱਟ-ਕੁੱਟ ਕੇ, ਉੱਥੇ ਜਿਹੜੇ ਸੀ ਬੰਦੇ ਗੁੱਸੇ ਦੇ ਵਿੱਚ ਉਹਨਾਂ ਨੇ ਆ ਕੇ ਮਾਰਤੇ। ਹੁਣ ਉਹਨਾਂ ਨੂੰ ਤਾਂ ਸਾਲ-ਸਾਲ ਜੇਲ੍ਹ ਦੇ ਵਿੱਚ ਰੱਖ ਕੇ ਜ਼ਮਾਨਤ ਦਿੱਤੀ ਆ, ਮਿਸ਼ਰੇ ਬਾਹਮਣ ਨੂੰ ਤਾਂ ਜੱਜ ਸਾਹਿਬ ਪੂਰੀਆਂ ਮੌਜਾਂ ਦਵਾ ਰਹੇ ਆ। ਫਿਰ ਦੇਖੋ ਇਹਦੇ ਵਿੱਚ ਹੈਰਾਨੀ ਕਿੰਨੀ ਹੋਈ ਆ, ਔਰ ਇਹ ਤਾਂ ਕੇਸ ਖਤਮ ਹੋ ਗਿਆ, ਕੱਖ ਨਹੀਂ ਮਿਲਣਾ ਮੁਲਣਾ ਮੇਰੇ ਹਿਸਾਬ ਨਾਲ ਇਹਦੇ ਵਿੱਚੋਂ। ਹੁਣ ਉਹਦੇ ਵਿੱਚ ਦੋ ਸੌ ਇੱਕ ਗਵਾਹ ਸੀ ਉਸ ਸਮੇਂ ਦੇ ਵਿੱਚ ਜਿਨ੍ਹਾਂ ਨੇ ਆਈ ਵਿਟਨੈਸ ਬਣੇ ਹੋਏ ਸੀ। ਦੋ ਸੌ ਇੱਕ ਦੇ ਵਿੱਚੋਂ ਇਸ ਟਾਈਮ ਜਦੋਂ ਗਵਾਹੀਆਂ ਦੇਣ ਪਤਾ ਕਿੰਨੇ ਆ ਰਹੇ ਆ? ਸਿਰਫ ਚਾਰ ਬੰਦੇ। ਤੁਸੀਂ ਹਿਸਾਬ ਲਾ ਲਓ, ਕਿਉਂਕਿ ਹੁਣ ਉਹਨਾਂ ਨੇ ਕੀ ਚਾਲ ਖੇਡੀ, ਕਿਉਂਕਿ ਸਰਕਾਰ ਬੀਜੇਪੀ ਦੀ ਹੈ, ਗੁੰਡਾ ਤੰਤਰ ਤਾਂ ਇੱਥੇ ਬਣਿਆ ਹੋਇਆ, ਉਹਨਾਂ ਨੇ ਜਿੰਨੇ ਗਵਾਹ ਸੀ ਸਭ ਨੂੰ ਧਮਕੀਆਂ ਦਿੱਤੀਆਂ ਹੋਣਗੀਆਂ, ਕਿਉਂਕਿ ਜਿਹੜੇ ਉੱਥੇ ਤਿੰਨ ਬੰਦੇ ਮਾਰੇ ਗਏ ਭੀੜ ਵੱਲੋਂ, ਹੁਣ ਉਹਦੇ ਵਿੱਚ ਇੱਕ ਖੁੱਲਾ ਕਿਤਾਬ ਰੱਖਿਆ ਵੀ ਜਿਹਨੂੰ ਮਰਜ਼ੀ ਨਾਮਜ਼ਦ ਕਰ ਦਾਂਗੇ, ਤੂੰ ਵੀ ਕਤਲ ਦੇ ਵਿੱਚ ਸੀ, ਤੂੰ ਵੀ ਕਤਲ ਦੇ ਵਿੱਚ ਸੀ, ਹਨਾ। ਉਹਨਾਂ ਨੇ ਦੱਸ ਰਹੇ ਵੀ ਸਾਡੀ ਦੇਖ ਲੈ ਸਰਕਾਰ ਕਿੰਨੀ ਚੱਲਦੀ ਆ, ਤੁਹਾਡੇ ਤਾਂ ਬੰਦੇ ਸਾਲ-ਸਾਲ ਅੰਦਰ ਰਹਿ ਕੇ ਸਾਨੂੰ ਕੀ ਕੀਤਾ ਸਰਕਾਰ ਨੇ, ਸੁਪਰੀਮ ਕੋਰਟ ਤੱਕ ਤਾਂ ਅਸੀਂ ਜ਼ਮਾਨਤਾਂ ਲੈ ਲੈਂਦੇ ਹਾਂ। ਸੋ ਉਸ ਤੋਂ ਇਲਾਵਾ ਕਈ ਤਰੀਕੇ ਦੇ ਡਰ, ਦਬਾਅ, ਧਮਕੀਆਂ ਦੇ ਕੇ, ਲਾਲਚ ਦੇ ਕੇ ਤੇ ਗਵਾਹੀਆਂ ਸਾਰੀਆਂ ਮੁਕਰਾ ਲਈਆਂ। ਦੋ ਸੌ ਇੱਕ ਦੇ ਵਿੱਚੋਂ ਸਿਰਫ ਚਾਰ ਬੰਦੇ ਗਵਾਹੀਆਂ ਦੇ ਰਹੇ ਆ, ਚੌਵਾਂ ਦੇ ਵਿੱਚੋਂ ਇੱਕ ਦਾ ਜਿਹੜਾ ਮੁੰਡਾ ਵਿਚਾਰੇ ਦਾ ਮਾਰਿਆ ਗਿਆ ਸੀ ਨੌਜਵਾਨ, ਉਹ ਉਹ ਧੱਕੇ ਖਾ ਰਿਹਾ ਹੁਣ ਉੱਥੇ। ਹੁਣ ਉੱਥੇ ਹੋਣਾ ਕੀ ਆ, ਹੁਣ ਇਹ ਕੇਸ ਇਸ ਟਾਈਮ ਚੱਲ ਰਿਹਾ ਜੀ ਐਡੀਸ਼ਨਲ ਸੈਸ਼ਨ ਜੱਜ ਦੇ, ਮਤਲਬ ਸਭ ਤੋਂ ਛੋਟੀ ਅਦਾਲਤ ਦੇ ਵਿੱਚ, ਜਿੱਥੇ ਟਾਈਮ ਦਾ ਐਸਟੀਮੇਟ ਲੱਗ ਜਾਣਾ ਪੰਜ ਤੋਂ ਲੈ ਕੇ ਸੱਤ ਸਾਲ, ਦਸ ਸਾਲ ਘੱਟੋ ਘੱਟ ਲੱਗ ਜਾਣੇ, ਕਿਉਂਕਿ ਗਵਾਹ ਹੁਣ ਉਹ ਦੂਜੇ ਪਾਸੋਂ ਦਾ ਤੀਹ ਗਵਾਹ ਆਏ ਹੋਏ ਆ, ਮਤਲਬ ਬਚਾਅ ਪੱਖ ਦੇ ਜਿਹੜਾ ਮਿਸ਼ਰਾ ਬਾਹਮਣ ਹੈ ਉਹਦੇ ਵੱਲੋਂ ਤਾਂ ਤੀਹ ਗਵਾਹ ਪੇਸ਼ ਹੋ ਰਿਹਾ, ਇਧਰੋਂ ਜਿਹੜੇ ਵਿਚਾਰੇ ਮਾਤੜ ਸੀ, ਜਿਹੜੇ ਦੱਬੇ, ਜਿਨ੍ਹਾਂ ਦਾ ਨੁਕਸਾਨ ਹੋ ਗਿਆ, ਉਹਨਾਂ ਦੇ ਵੱਲੋਂ ਸਿਰਫ ਚਾਰ ਗਵਾਹੀਆਂ ਦੇ ਰਹੇ। ਹੁਣ ਇਹਦੇ ਵਿੱਚ ਪ੍ਰੋਸੈਸ ਕੀ ਹੁੰਦਾ ਵੀ ਜਿੰਨੇ ਜ਼ਿਆਦਾ ਗਵਾਹ ਹੋਣਗੇ ਨਾ, ਉਨਾ ਹੀ ਲੰਬਾ ਸਮਾਂ ਜਿਹੜਾ ਪ੍ਰੋਸੀਡਿੰਗ ਲਟਕਦੀ ਰਹਿੰਦੀ ਹੈ। ਪੰਜ ਤੋਂ ਸੱਤ ਕੁ ਸਾਲ ਤਾਂ ਐਵਰੇਜ ਮੰਨ ਕੇ ਚੱਲੋ, ਸੱਤ ਤੋਂ ਲੈ ਕੇ ਦਸ ਸਾਲ ਜਿਹੜੀ ਆ ਸਭ ਤੋਂ ਥੱਲੜੀ ਜਿਹੜੀ ਆ ਐਡੀਸ਼ਨਲ ਸੈਸ਼ਨ ਜੱਜ ਦੇ ਇਹ ਕੇਸ ਚੱਲੇਗਾ। ਉਸ ਤੋਂ ਬਾਅਦ ਕੇਸ ਕਿੱਥੇ ਜਾਏਗਾ? ਸੈਸ਼ਨ ਜੱਜ ਦੇ। ਸੈਸ਼ਨ ਜੱਜ ਦੇ ਵੀ ਤੁਸੀਂ ਪੰਜ ਕੁ ਸਾਲ, ਸੱਤ ਸਾਲ ਉੱਥੇ ਲਾ ਲਓ। ਸੈਸ਼ਨ ਜੱਜ ਤੋਂ ਬਾਅਦ ਆਏਗਾ ਜੀ ਹਾਈ ਕੋਰਟ ਦੇ ਵਿੱਚ, ਠੀਕ ਹੈ ਜੀ। ਜਦ ਨੂੰ ਕਈ ਗਵਾਹ ਮਰ ਜਾਣੇ ਆ, ਕਿੰਨਾ ਕੁਛ ਹੋ ਜਾਣਾ, ਜਿਹੜੇ ਵਿਚਾਰੇ ਉੱਥੇ ਜਾ ਰਹੇ ਨੇ ਗਵਾਹੀਆਂ ਦੇਣ ਵੀ, ਉਹ ਕਿੰਨਾ ਕੁ ਕੋਈ ਮਾਤੜ ਬੰਦਾ ਕਿੰਨੇ ਕੁ ਪੈਸੇ ਖਰਚ ਲੂਗਾ, ਲੱਖਾਂ ਰੁਪਏ ਲੱਗ ਜਾਂਦੇ ਆ। ਨਾਲੇ ਘਰੋਂ ਬੰਦਾ ਸਾਰੀ ਦਿਹਾੜੀ ਜਾਂਦਾ ਆ, ਦਿਹਾੜੀ ਖਰਾਬ ਕਰਦਾ, ਉੱਥੇ ਹੁੰਦਾ ਕੁਛ ਵੀ ਨਹੀਂ ਹੈ, ਤਰੀਕ ਲੈ ਕੇ ਵਾਪਸ ਆ ਜਾਂਦੇ। ਫਿਰ ਬੰਦਾ ਇੰਨੀ ਸਿਰਦਰਦੀ ਕੌਣ ਲੈਂਦਾ, ਨਾਲੇ ਦਬਾਅ ਹੁੰਦਾ ਸਰਕਾਰਾਂ ਦਾ, ਪ੍ਰੈਸ਼ਰ ਹਨਾ, ਤੇ ਉਹ ਸਾਰਾ ਕੁਛ ਏਦਾਂ ਦੱਬ ਜਾਣਾ। ਫਿਰ ਹਾਈ ਕੋਰਟ ਦੇ ਵਿੱਚ ਤੁਸੀਂ ਪੰਜ ਸੱਤ ਸਾਲ ਤਾਂ ਹਾਈ ਕੋਰਟ ਦੇ ਵਿੱਚ ਲਾ ਲਓ, ਉਸ ਤੋਂ ਬਾਅਦ ਫਿਰ ਕੇਸ ਆਏਗਾ ਜੀ ਸੁਪਰੀਮ ਕੋਰਟ ਦੇ ਵਿੱਚ। ਉੱਥੇ ਫਿਰ ਆਹੀ ਸੂਰਯ ਪੰਡਤ ਸੂਰਿਆਕਾਂਤ ਵਰਗੇ ਜੱਜ ਬੈਠੇ ਆ। ਪੰਡਤ ਸੂਰਿਆਕਾਂਤ ਬਾਰੇ ਮੈਂ ਪਹਿਲਾਂ ਵੀ ਬੋਲ ਚੁੱਕਿਆ, ਇਹ ਉਹੀ ਪੰਡਤ ਸੂਰਿਆਕਾਂਤ ਜੱਜ ਆ ਜਿਹੜਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਹੁੰਦਾ ਸੀ, ਔਰ ਇਹਨੇ ਡਰੱਗ ਦੇ ਜਿਹੜਾ ਧੰਦਾ ਸੀ ਜਾਂ ਜਿਹੜੀਆਂ ਰਿਪੋਰਟਾਂ ਸੀ ਪੰਜਾਬ ਨਾਲੇ ਬੜਾ ਵੱਡਾ ਧੋਖਾ ਕਰਕੇ ਸੁਪਰੀਮ ਕੋਰਟ ਦਾ ਵਿੱਚ ਜੱਜ ਬਣਿਆ ਹੈ। ਮਤਲਬ ਇਹ ਸੌਦੇਬਾਜ਼ੀ ਕਰਕੇ ਜੱਜ ਬਣਿਆ ਪੰਜਾਬ ਦੀ, ਪੰਜਾਬ ਦੀ ਨੌਜਵਾਨ ਪੀੜ੍ਹੀ ਨਾਲ ਲਾਸ਼ਾਂ ਖਾ ਕੇ ਸਾਡੇ ਨੌਜਵਾਨਾਂ ਦੀਆਂ, ਸਾਡੀ ਪੂਰੀ ਦੀ ਪੂਰੀ ਜਵਾਨੀ ਨੂੰ ਇਹ ਨਸ਼ਿਆਂ ਵੱਲ ਸੁੱਟ ਕੇ ਅਰਬਾਂ ਖਰਬਾਂ ਦੇ ਜਿਹੜੀਆਂ ਡੀਲਾਂ ਕਰਕੇ ਤੇ ਹੁਣ ਸੁਪਰੀਮ ਕੋਰਟ ਦਾ ਜੱਜ ਬਣ ਗਿਆ, ਤੇ ਦੋ ਹਜ਼ਾਰ ਪੱਚੀ ਤੱਕ ਕੁਝ ਮਹੀਨਿਆਂ ਤੱਕ ਹੀ ਉਹਨੇ ਆਪਣਾ ਉੱਥੇ ਬਣ ਜਾਣਾ ਜੀ, ਸੁਪਰੀਮ ਕੋਰਟ ਦਾ ਚੀਫ ਜਸਟਿਸ ਆਫ ਇੰਡੀਆ ਬਣੇਗਾ। ਠੀਕ ਹੈ ਜੀ। ਹੁਣ ਤੁਸੀਂ ਲਾ ਲਓ ਵੀ ਮਿਸ਼ਰੇ ਬਾਹਮਣ ਨੂੰ ਕਦੇ ਸਜ਼ਾ ਹੋ ਸਕਦੀ ਹੈ ਫਿਰ? ਠੀਕ ਹੈ, ਕਿੰਨਾ ਲੰਬਾ ਪ੍ਰੋਸੀਜਰ ਆ, ਵੀਹ ਸਾਲ ਤੁਸੀਂ ਮੰਨ ਕੇ ਚਲੋ ਪ੍ਰੋਸੀਜਰ ਦੇ ਵਿੱਚੋਂ ਹੀ, ਤੇ ਇੰਨੀ ਤਾਂ ਲੜਾਈ ਉਹ ਦੇ ਨਹੀਂ ਸਕਦੇ। ਦੂਜੇ ਪਾਸੇ ਉਹ ਮੰਤਰੀ ਨੇ ਵੱਡੇ ਵੱਡੇ, ਉਹਨਾਂ ਕੋਲ ਵਕੀਲ ਨੇ, ਪੈਸਾ ਸਾਰਾ ਕੁਝ। ਨਾਲੇ ਕਲੀਅਰਲੀ ਇਹਦੇ ਜਿਹੜਾ ਪੁਲਿਸ ਨੇ ਚਲਾਨ ਪੇਸ਼ ਕੀਤਾ ਨਾ, ਉਹਦੇ ਵਿੱਚ ਕਲੀਅਰਲੀ ਲਿਖਿਆ ਵੀ ਗਿਆ ਆ ਵੀ ਇਹ ਪ੍ਰੀ ਪਲੈਨਡ ਮਰਡਰ ਕੀਤਾ ਗਿਆ ਹੈ, ਮਤਲਬ ਪਹਿਲਾਂ ਪਲੈਨਿੰਗ ਕਰਕੇ ਗਏ। ਜਿਹੜੀਆਂ ਧਾਰਾਵਾਂ ਨੇ ਬੜੀਆਂ ਸੰਗੀ ਬੜੀਆਂ ਮਤਲਬ ਸੀਰੀਅਸ ਧਾਰਾਵਾਂ ਨੇ, ਉਹਦੇ ਵਿੱਚ ਜ਼ਮਾਨਤ ਮਿਲ ਹੀ ਨਹੀਂ ਸਕਦੀ ਸੀ। ਲੇਕਿਨ ਕਿਉਂਕਿ ਫਿਰ ਉਹੀ ਗੱਲ ਆ ਗਈ ਵੀ ਸਾਰੇ ਰਲੇ ਹੋਏ ਨੇ ਬ੍ਰਾਹਮਣ ਬ੍ਰੂਮਣ, ਤੇ ਇਹਨਾਂ ਨੇ ਫਿਰ ਉਹੀ ਕੁਝ ਕਰਨਾ ਆ। ਠੀਕ ਹੈ, ਇਸ ਕਰਕੇ ਉੱਥੋਂ ਜ਼ਮਾਨਤ ਲੈ ਗਿਆ। ਹੁਣ ਇਹ ਕੇਸ ਸਮਝ ਲਓ ਵੀ ਖਤਮ ਹੈ, ਕੋਈ ਕਿਸਾਨਾਂ ਨੂੰ ਇਨਸਾਫ ਨਹੀਂ ਮਿਲਣਾ, ਇਹੀ ਕੁਝ ਹੋਣਾ ਆ। ਤੇ ਫਿਰ ਉਹੀ ਰਾਮ ਰਾਜ ਵਾਲੀ ਗੱਲ, ਰਾਮ ਰਾਜ ਤਾਂ ਚੱਲ ਰਿਹਾ, ਜਿਵੇਂ ਮਰਜ਼ੀ ਲੁੱਟਾਂ ਖੁੱਟਾਂ ਕਰੀ ਜਾਓ। ਹੁਣ ਤੁਸੀਂ ਨਾਲ ਨਾਲ ਮੈਂ ਤੁਹਾਨੂੰ ਸਕਰੀਨਸ਼ਾਟ ਵੀ ਦਿਖਾ ਦਿੰਦਾ। ਹੁਣ ਇੱਥੇ ਛੱਤੀਸਗੜ੍ਹ ਦੇ ਵਿੱਚ ਬੀਜੇਪੀ ਸਰਕਾਰ ਬਣੀ ਹੈ, ਉੱਥੇ ਦੇ ਆਰਟੀਆਈ ਐਕਟਿਵਿਸਟ ਆ, ਇੱਕ ਸੈਕਿੰਡ ਮੈਂ ਕੱਢ ਰਿਹਾ। ਮਤਲਬ ਇਹ ਬੰਦੇ ਕਿਵੇਂ ਸਾਡੇ ਸਿਸਟਮ ਨੂੰ, ਆਮ ਲੋਕਾਂ ਨੂੰ, ਗਰੀਬਾਂ ਨੂੰ, ਦਲਿਤਾਂ ਨੂੰ ਕਿਵੇਂ ਕੁਚਲ ਰਹੇ, ਉਹਨਾਂ ਦੀ ਸੱਭਿਅਤਾ, ਉਹਨਾਂ ਦੀ ਸੰਸਕ੍ਰਿਤੀ ਪੂਰੀ ਨਸ਼ਟ ਕਰ ਰਹੇ, ਤਹਿਸ ਨਹਿਸ ਕਰ ਰਹੇ ਆ। ਕੁਨਾਲ ਸ਼ੁਕਲਾ ਹੈ ਜੀ, ਸੋਸ਼ਲ ਐਕਟਿਵਿਸਟ ਨੇ ਛੱਤੀਸਗੜ੍ਹ ਤੋਂ। ਉਹ ਕੀ ਕਹਿ ਰਹੇ ਵੀ छत्तीसगढ़ में नौ माह की नौ माह विष्णु के सुशासन का ढोल फट चुका है, आदिवासी महोत्सव का आयोजन बंद करवाया जा चुका है। ਛੱਤੀਸਗੜ੍ਹ ਕਿਉਂਕਿ ਆਦੀਵਾਸੀਆਂ ਦੀ ਸਟੇਟ ਆ, ਹੁਣ ਉੱਥੇ ਆਦੀਵਾਸੀਆਂ ਦਾ ਜਿਹੜਾ ਤਿਉਹਾਰ ਸੀ ਉਹਨੂੰ ਬੰਦ ਕਰ ਦਿੱਤਾ ਗਿਆ ਆ, ਤੇ ਉਹਦੇ ਬਦਲੇ ਕੀ ਕਰ ਰਿਹਾ, ਗੁਜਰਾਤ ਤੇ ਰਾਜਸਥਾਨ ਦਾ ਜਿਹੜਾ ਕਲਚਰ ਸੀ ਉਹਨਾਂ ਆਦੀਵਾਸੀਆਂ ਦੇ ਉੱਤੇ ਥੋਪ ਰਹੇ ਆ ਹੁਣ। ਠੀਕ ਹੈ ਜੀ। ਇਹਦੇ ਨਾਲ ਨਾਲ ਉੱਥੇ ਫਿਰ ਤੋਂ ਨਵੇਂ ਸਿਰਿਓਂ ਜੰਗਲਾਂ ਦੀ ਕਟਾਈ ਜਿਹੜੀ ਸ਼ੁਰੂ ਹੋ ਗਈ, ਜਿੱਥੇ ਤੁਹਾਨੂੰ ਪਤਾ ਵੀ ਆਦੀਵਾਸੀ ਜਿਹਨੂੰ ਨਕਸਲੀ ਵੀ ਕਹਿ ਦਿੰਦੇ ਆ, ਬੜਾ ਲੰਬਾ ਵਿਚਾਰਿਆਂ ਨੇ ਤਸ਼ੱਦਦ ਸਹਿਆ, ਬੜੇ ਉਹਨਾਂ ਦੇ ਅਤਿਆਚਾਰ ਹੋਏ ਹਨਾ, ਲੜਾਈ ਲੜੀ ਉਹਨਾਂ ਨੇ। ਹੁਣ ਫਿਰ ਅਦਾਨੀਆਂ ਨੂੰ ਉੱਥੇ ਠੇਕਾ ਦੇ ਦਿੱਤਾ ਤੇ ਉਹ ਹੁਣ ਦਿਨ ਰਾਤ ਜੰਗਲਾਂ ਦੀ ਕਟਾਈ ਜਿਹੜੀ ਸ਼ੁਰੂ ਹੋ ਗਈ। ਹੁਣ ਉੱਥੇ ਆਦੀਵਾਸੀ ਫਿਰ ਪ੍ਰੋਟੈਸਟ ਕਰ ਰਿਹਾ, ਕੋਈ ਮੀਡੀਆ ਉਸ ਪਾਸੇ ਖਬਰਾਂ ਨਹੀਂ ਦਿਖਾ ਰਿਹਾ, ਤੇ ਦੁਬਾਰਾ ਫਿਰ ਉਹੀ ਗੱਲਾਂ ਉੱਥੇ ਹੋ ਜਾਣਗੀਆਂ। ਹੁਣ ਉੱਥੇ ਮੈਂ ਤੁਹਾਨੂੰ ਦੱਸਦਾ, ਬ੍ਰਾਹਮਣ ਦੀ ਜਿਹੜੀ ਹਵਨ ਦੀ ਅੱਗ ਆ ਉਹ ਹਮੇਸ਼ਾ ਬਲਦੀ ਰੱਖਣਾ ਚਾਹੁੰਦਾ ਆ, ਉਹਦੇ ਵਿੱਚ ਚੀਜ਼ਾਂ ਸੁੱਟ ਕੇ ਤਬਾਹੀ ਸਾਰਾ ਕੁਝ ਸੁੱਟ ਸੁੱਟ ਕੇ ਉਹਨੂੰ ਉਹਦੇ ਵਿੱਚੋਂ ਹੀ ਸ਼ਾਂਤੀ ਮਿਲਦੀ ਆ। ਉਹਦਾ ਸ਼ਾਂਤੀ ਮੰਗਣ ਦਾ ਤਰੀਕਾ ਹੀ ਇਹੀ ਆ। ਹੁਣ ਉਹ ਕੀ ਕਰ ਰਿਹਾ ਸੀ ਉੱਥੇ, ਇਹ ਤੁਸੀਂ ਕੇਪੀਐਸ ਗਿੱਲ ਦੀ ਵੀ ਇੱਕ ਸਟੇਟਮੈਂਟ ਸੀ, ਜਦੋਂ ਉੱਥੇ ਛੱਤੀਸਗੜ੍ਹ ਦੇ ਵਿੱਚ ਰਮਨ ਸਿੰਘ ਭਾਜਪਾ ਦਾ ਸੰਘੀ ਜਿਹੜਾ ਸੀ ਉਹ ਮੁੱਖ ਮੰਤਰੀ ਸੀ, ਉਦੋਂ ਕੇਪੀਐਸ ਗਿੱਲ ਨੇ ਕਿਹਾ ਸੀ ਕਿ ਰਮਨ ਸਿੰਘ ਨਹੀਂ ਚਾਹੁੰਦਾ ਵੀ ਆਦੀਵਾਸੀਆਂ ਦਾ ਜਿਹੜਾ ਆ ਜਿਹੜੇ ਨਕਸਲਬਾੜੀ ਖਤਮ ਹੋਣ ਉੱਥੇ। ਹੁਣ ਉੱਥੇ ਕੀ ਹੁੰਦਾ ਸੀ, ਇੱਕ ਤਾਂ ਆਦੀਵਾਸੀਆਂ ਦੀ ਨਸਲਕੁਸ਼ੀ ਕੀਤੀ ਜਾ ਰਹੀ ਸੀ ਜਿਵੇਂ ਸਿੱਖਾਂ ਦੀ ਪੰਜਾਬ 'ਚ ਕੀਤੀ ਗਈ ਆ, ਪੈਰਲਲ ਉਹਦੇ ਫਿਰ ਆਦੀਵਾ ਉਹਨੂੰ ਨਕਸਲਵਾਦ ਨੂੰ ਖਤਮ ਕਰਨ ਵਾਸਤੇ ਲੱਖਾਂ ਕਰੋੜਾਂ ਰੁਪਏ ਦੇ ਜਿਹੜੇ ਫੰਡ ਸੀ ਇੱਧਰੋਂ ਉੱਧਰੋਂ ਲਿਆ ਕੇ ਤਰੱਕੀਆਂ ਲੈਣੀਆਂ ਨਾ, ਉਹ ਜਿਹੜਾ ਪੈਸਾ ਖਾਣਾ ਸੀ ਉਹ ਖਾ ਲੈਂਦੇ ਸੀ। ਪਲੱਸ ਇਹਨਾਂ ਨੂੰ ਫਿਰ ਹੁੰਦਾ ਸੀ ਜਿਹੜੇ ਦਲਿਤ ਨੇ, ਆਦੀਵਾਸੀ ਨੇ, ਸ਼ੂਦਰ ਨੇ, ਇਹਨਾਂ ਨੂੰ ਅਸੀਂ ਮਾਰ ਰਹੇ ਹਾਂ, ਤੜਫਾ ਰਹੇ ਹਾਂ, ਤੇ ਇਹ ਉਹ ਪੂਰਾ ਉਸ ਤਰੀਕੇ ਨੂੰ ਇਹਨਾਂ ਨੇ ਇੰਜੋਏ ਕੀਤਾ ਸੀ। ਇਹ ਕੇਪੀਐਸ ਗਿੱਲ ਨੇ ਕਿਹਾ ਹੋਇਆ ਜੀ ਵੀ ਇਹ ਰਮਨ ਸਿੰਘ ਨਹੀਂ ਸੀ ਚਾਹੁੰਦਾ ਵੀ ਨਕਸਲਬਾੜੀ ਖਤਮ ਕੀਤੇ ਜਾਣ, ਹਨਾ। ਹੁਣ ਕੇਪੀਐਸ ਗਿੱਲ ਨੂੰ ਮੌਕਾ ਚਾਹੀਦਾ ਸੀ ਵੀ ਸਾਰਿਆਂ ਨੂੰ ਮਾਰਨ ਦਾ। ਇਸ ਕਰਕੇ ਉਹ ਵੀ ਤੜਫ ਰਿਹਾ ਸੀ, ਮੈਂ ਮਾਰਾਂ ਲਾਸ਼, ਸ਼ੇਰਾਂ ਦੇ ਵਿੱਚ ਗੋਲੀਆਂ ਮਾਰਾਂ, ਬਲਾਤਕਾਰ ਕਰਾਂ, ਨਿੱਕੀਆਂ ਨਿੱਕੀਆਂ ਬੱਚੀਆਂ ਲੋਕਾਂ ਦੇ ਚੱਕ ਚੱਕ ਕੇ ਮੈਂ ਰੇਪ ਕਰਾਂ, ਹਨਾ, ਨਾਬਾਲਗ ਕੁੜੀਆਂ, ਕਿਉਂਕਿ ਉਹ ਵੀ ਜ਼ਾਲਮ ਕਿਸਮ ਦਾ ਇੱਕ ਇਹਨਾਂ ਦਾ ਹੈਗਾ ਸੀ ਕਰਿੰਦਾ ਕੇ ਪੀ ਐਸ ਗਿੱਲ। ਸੋ ਇਹ ਇੱਕ ਚੀਜ਼ ਸਿਸਟਮ ਚੱਲ ਰਿਹਾ ਹੈ। ਹੁਣ ਇਹਦੇ ਵਿੱਚ ਮੈਂ ਹੁਣ ਅਗਲੀ ਗੱਲ ਦੱਸਦਾ ਵੀ ਆਹ ਹੁਣ ਤੁਸੀਂ ਆ ਨਾਲ ਦੇਖ ਲਿਓ। ਹੁਣ ਇਹ ਹੈਗਾ ਜੀ ਸੋਨੂ ਕਨੋਜੀਆ, ਇਹ ਗੁੰਡਾ ਆ ਜੀ, ਗੈਂਗਸਟਰ। ਇਹਦੇ ਉੱਪਰ ਬਲਾਤਕਾਰ ਦੇ, ਜ਼ਮੀਨਾਂ ਕਬਜ਼ੇ ਕਰਨ ਦੇ, ਡਕੈਤੀ ਦੇ, ਚੋਰੀਆਂ ਦੇ, ਮਰਡਰ ਦੇ ਕਿੰਨੇ ਕੇਸ ਚੱਲ, ਇੱਕੀ ਕੇਸ ਇਹਦੇ ਉੱਤੇ ਚੱਲ ਰਹੇ ਨੇ। ਹੁਣ ਇਹਦਾ ਯੂਪੀ ਦੇ ਵਿੱਚ ਪੁਲਿਸ ਐਨਕਾਊਂਟਰ ਕਰਨ ਲਈ ਇਹਨੂੰ ਲੱਭ ਰਹੀ ਸੀ। ਇਹਦੇ ਤੇ ਐਨ ਐਸ ਏ ਵੀ ਲੱਗਾ ਹੋਇਆ, ਰਾਏਬਰੇਲੀ ਦੀ ਪੁਲਿਸ ਦੇ ਰਿਕਾਰਡ ਦੇ ਵਿੱਚ ਇਹਦੇ ਕੋਲ ਇਹਦੇ ਤੇ ਐਨ ਐਸ ਏ ਵੀ ਲੱਗਾ ਹੈ, ਲੇਕਿਨ ਇਹ ਬੰਦਾ ਭਾਜਪਾ ਦਾ ਸ਼ਾਮਲ ਹੋ ਗਿਆ ਤੇ ਹੁਣ ਸਾਰਾ ਕੁਝ ਮਾਫ ਹੈ ਇਹਨੂੰ। ਤੇ ਦੂਸਰੇ ਪਾਸੇ ਸਾਡੇ ਪੰਜਾਬ ਦੇ ਨੌਜਵਾਨ ਜਿਨ੍ਹਾਂ ਨੇ ਕੁਝ ਵੀ ਨਹੀਂ ਇਹੋ ਜਿਹਾ ਸੀਰੀਅਸ ਕੰਮ ਹੀ ਨਹੀਂ ਕੋਈ ਕੀਤਾ, ਕੋਈ ਵਾਇਲੈਂਸ ਨਹੀਂ ਹੋਈ, ਕੋਈ ਇਦਾਂ ਦੀ ਗੱਲ ਨਹੀਂ ਹੋਈ, ਉਹ ਚੱਕ ਕੇ ਤੁਸੀਂ ਜੇਲ੍ਹਾਂ 'ਚ ਐਨ ਐਸ ਏ ਲਾ ਲਾ ਕੇ ਤੁਸੀਂ ਉਹ ਜੇਲ੍ਹਾਂ 'ਚ ਸੁੱਟੇ ਹੋਏ ਆ। ਫਿਰ ਤੁਹਾਨੂੰ ਇੱਕ ਪਤਾ ਹੋਣਾ ਆ, ਨਵੇਂ ਸ਼ਹਿਰ ਇੱਕ ਬ੍ਰਾਹਮਣ ਜੱਜ ਨੇ ਦੋ ਸਿੱਖ ਨੌਜਵਾਨਾਂ ਨੂੰ ਸਿਰਫ ਲਿਟਰੇਚਰ ਰੱਖਣ ਦੇ ਜੁਰਮ ਦੇ ਵਿੱਚ ਸਜ਼ਾ ਦੇ ਦਿੱਤੀ। ਉਹਨੇ ਜੱਜਮੈਂਟ 'ਚ ਕੀ ਲਿਖਿਆ ਵੀ ਬੜਾ ਨਾ ਇਹਨਾਂ ਨੂੰ ਸਖਤ ਸਬਕ ਸਿਖਾਇਆ ਜਾਣਾ ਚਾਹੀਦਾ ਵੀ ਜਿਹੜੇ ਦੇਸ਼ ਦੇ ਖਿਲਾਫ ਇਹ ਬੰਦੇ ਬੋਲ ਰਹੇ ਆ। ਉਸ ਬ੍ਰਾਹਮਣ ਜੱਜ ਦੀ ਇਹ ਟਿੱਪਣੀ ਸੀ ਨਵੇਂ ਸ਼ਹਿਰ ਦੇ ਵਿੱਚ। ਹੁਣ ਲਿਟਰੇਚਰ ਜਿਹੜਾ ਸ਼ਰੇਆਮ ਦੁਕਾਨਾਂ ਤੇ ਵਿਕ ਰਿਹਾ ਆਲਰੇਡੀ, ਉਹ ਲਿਟਰੇਚਰ ਉਹਨਾਂ ਦੇ ਕੋਲੋਂ ਫੜਿਆ ਗਿਆ, ਪੁਲਿਸ ਨੇ ਐਵੇਂ ਚੱਕ ਕੇ ਤੇ ਲਿਟਰੇਚਰ ਦੇ ਉਹਨਾਂ ਨੂੰ ਕਰਕੇ ਸਜ਼ਾ ਸੁਣਾਤੀ ਬ੍ਰਾਹਮਣ ਜੱਜ ਨੇ। ਇਹ ਇਹ ਦੂਜੇ ਪਾਸੇ ਆਹ ਦੇਖ ਲਓ, ਸੋਨੂ ਕਨੋਜੀਆ ਗੈਂਗਸਟਰ, ਐਨ ਐਸ ਏ ਲੱਗੀ ਹੋਈ ਆ, ਪੁਲਿਸ ਐਨਕਾਊਂਟਰ ਲਈ ਲੱਭ ਰਹੀ ਸੀ, ਭਾਜਪਾ ਦੇ ਸ਼ਾਮਲ ਹੋ ਗਿਆ, ਹੁਣ ਬਣ ਗਿਆ ਜਿਹੜਾ ਆਰ ਐਸ ਐਸ ਆ ਉਹਦਾ ਚੇਲਾ ਬਣ ਗਿਆ, ਤੇ ਮਾਫ ਆ ਸਾਰੇ ਪਾਸੇ। ਦੂਜੇ ਪਾਸੇ ਮੈਂ ਤੁਹਾਨੂੰ ਲਖੀਮਪੁਰ ਖੀਰੀ ਵਾਲੀ ਘਟਨਾ ਦੱਸ ਹੀ ਦਿੱਤੀ ਹੈ ਵੀ ਉਹ ਕੇਸ ਸਾਰਾ ਰਫਾ ਦਫਾ ਇਹਨਾਂ ਨੇ ਕਰ ਦੇਣਾ। ਕਿੰਨਾ ਕੁ ਚਿਰ ਕੋਈ ਲੜਾਈ ਨਹੀਂ, ਆਮ ਬੰਦਾ ਨਹੀਂ ਲੜ ਸਕਦਾ ਸਾਡੇ ਵਰਗਾ, ਇੰਨੇ ਪੈਸੇ ਬਹੁਤ ਲੱਗਦੇ ਆ ਅਦਾਲਤਾਂ ਦੇ ਵਿੱਚ। ਠੀਕ ਹੈ ਜੀ। ਹੁਣ ਅਗਲੀ ਗੱਲ ਤੁਸੀਂ ਦੇਖੋ, ਆ ਵੀਡੀਓ ਤੁਸੀਂ ਨਾਲ ਨਾਲ ਇੱਕ ਦੇਖ ਰਹੇ ਹੋ। ਹੁਣ ਇਹ ਪਹਿਲੀ ਨਜ਼ਰ ਦੇ ਵਿੱਚ ਦੇਖਣ ਨਾਲ ਤਾਂ ਤੁਹਾਨੂੰ ਲੱਗੂਗਾ ਵੀ ਇਹ ਜਿਹੜੇ ਯਾਤਰੀ ਨੇ ਆਪਸ ਦੇ ਵਿੱਚ ਲੜ ਰਹੇ ਆ ਟ੍ਰੇਨ ਦੇ ਵਿੱਚ ਚੜ੍ਹਨ ਲਈ, ਕਿਉਂਕਿ ਕਈ ਵਾਰੀ ਹੁੰਦਾ ਵੀ ਟ੍ਰੇਨ ਭਰ ਜਾਂਦੀ ਜ਼ਿਆਦਾ, ਫਿਰ ਸੀਟਾਂ ਨਹੀਂ ਮਿਲਦੀਆਂ, ਇਸ ਕਰਕੇ ਕਾਹਲੀ ਨਾਲ ਚੜ੍ਹ ਜਾਓ ਤੇ ਸੀਟਾਂ ਮੱਲ ਲਓ। ਇਹ ਇਦਾਂ ਨਹੀਂ ਹੈਗਾ। ਇਹ ਜਿਹੜੇ ਲੜਾਈ ਕਰਨ ਵਾਲੇ ਨੇ, ਡਾਂਗ ਸੋਟਾ ਜੁੱਤੀ ਜੁੱਤੀ ਹੋ ਰਹੇ ਨੇ, ਇਹ ਹੈਗੇ ਨੇ ਲੋਕੋ ਡਰਾਈਵਰ, ਮਤਲਬ ਲੋਕੋ ਪਾਇਲਟ ਜਿਹੜੇ ਟ੍ਰੇਨ ਨੂੰ ਚਲਾਉਂਦੇ ਆ। ਹੁਣ ਇਹ ਲੜ ਕਿਉਂ ਰਹੇ ਆ? ਕਿਉਂਕਿ ਬ੍ਰਾਹਮਣ ਆਮ ਜਨਤਾ ਦਾ, ਆਮ ਲੋਕਾਂ ਦਾ ਕੰਜ਼ਿਊਮਰ ਕੱਢ ਕੇ ਰੱਖਣਾ ਚਾਹੁੰਦਾ, ਇਹਨਾਂ ਨੂੰ ਜੁੱਤੀਓ ਜੁੱਤੀ ਕਰਾ ਕੇ, ਛਿੱਤਰੋ ਛਿੱਤਰੀ ਕਰਾ ਕੇ ਰੱਖਣਾ ਚਾਹੁੰਦਾ ਆ। ਉਹਨੂੰ ਇਸ ਗੱਲ ਦੇ ਵਿੱਚ ਮਜ਼ਾ ਆਉਂਦਾ ਆ। ਜਿਵੇਂ ਉਹਨੇ ਪੁਰਾਣੇ ਸਮੇਂ ਵਿੱਚ ਤੁਸੀਂ ਦੇਖਿਆ ਵੀ ਸ਼ੂਦਰਾਂ ਨੂੰ ਕਿਵੇਂ ਮਾਰਦੇ ਹੁੰਦੇ ਸੀ ਕੋਹ ਕੋਹ ਕੇ ਸਾਰਿਆਂ ਨੂੰ, ਹਨਾ, ਤਾਂ ਉਹਨੂੰ ਇੱਕ ਚੀਜ਼ ਦੇ ਵਿੱਚ ਮਜ਼ਾ ਆਉਂਦਾ ਇਸ ਚੀਜ਼ ਦਾ ਤੇ ਉਹ ਉਹ ਇੰਜੋਏ ਕਰਦਾ ਇਸ ਚੀਜ਼ ਨੂੰ। ਹੁਣ ਇਹ ਗੱਲ ਕੀ ਆ ਵੀ ਜਿਹੜੇ ਲੋਕੋ ਡਰਾਈਵਰ, ਲੋਕੋ ਪਾਇਲਟ ਕਿਉਂ ਲੜ ਰਹੇ ਨੇ ਆਪਸ ਦੇ ਵਿੱਚ? ਕਿਉਂਕਿ ਇਹ ਜਿਹੜੀ ਇਹ ਟ੍ਰੇਨ ਆ ਨਾ, ਵੰਦੇ ਮਾਤਰਮ ਐਕਸਪ੍ਰੈਸ ਟ੍ਰੇਨ ਆ, ਇਹਨੂੰ ਚਲਾਉਣ ਵਾਸਤੇ ਯੁੱਧ ਚੱਲ ਰਿਹਾ, ਡਾਂਗ ਸੋਟਾ ਹੋ ਰਹੇ ਨੇ ਡਰਾਈਵਰ। ਇਹ ਕਿਉਂ ਹੋ ਰਹੇ ਨੇ? ਕਿਉਂਕਿ ਇਹ ਟ੍ਰੇਨ ਜਿਹੜੀ ਚੱਲੀ ਆ ਆਗਰਾ ਤੇ ਉਦੈਪੁਰ ਦੇ ਵਿੱਚ ਚੱਲੀ ਆ ਜੀ, ਹੁਣੇ ਸ਼ੁਰੂ ਹੋਈ ਆ। ਉਹਦੇ ਤਿੰਨ ਡਿਪਾਰਟਮੈਂਟਾਂ ਨੇ, ਮਤਲਬ ਤਿੰਨ ਰੇਲਵੇ ਮਹਿਕਮਿਆਂ ਨੇ, ਉਹ ਹੈਗੇ ਨੇ ਉੱਤਰ ਮੱਧਿਆ ਰੇਲਵੇ, ਉੱਤਰ ਪੱਛਮ ਤੇ ਉੱਤਰ ਰੇਲਵੇ ਨੇ ਆਪਣੇ ਆਪਣੇ ਸਟਾਫ ਨੂੰ ਟ੍ਰੇਨ ਨੂੰ ਚਲਾਉਣ ਦਾ ਆਰਡਰ ਦਿੱਤਾ ਹੋਇਆ। ਮਤਲਬ ਉੱਥੇ ਡਿਊਟੀਆਂ ਨਹੀਂ ਲਾਈਆਂ ਵੀ ਇਦਾਂ ਹੀ ਖੁੱਲ੍ਹਾ ਛੱਡਤਾ ਵੀ ਤੁਸੀਂ ਜਾ ਕੇ ਟ੍ਰੇਨਾਂ ਚਲਾਓ। ਉਹਦੇ ਵਿੱਚ ਹੁੰਦਾ ਕੀ ਹੈ ਵੀ ਤਿੰਨ ਮਤਲਬ ਤਿੰਨ ਰੀਜਨਾਂ ਦੇ ਜਿਹੜੇ ਸਟਾਫ ਨੇ ਹੁਣ ਉਹਦੇ ਵਿੱਚ ਲੜ ਕਿਉਂ ਰਹੇ ਆ ਵੀ ਕਿਉਂਕਿ ਉਹਨਾਂ ਨੂੰ ਇਹ ਲਾਲਚ ਦਿੱਤਾ ਵੀ ਤੁਹਾਡਾ ਇੰਕਰੀਮੈਂਟ ਹੋਣਾ ਜਿੰਨੀ ਤੁਸੀਂ ਵਧੀਆ ਟ੍ਰੇਨ ਚਲਾਓਗੇ, ਇਸ ਕਰਕੇ ਟ੍ਰੇਨ ਚਲਾਉਣ ਦੇ ਨਾਲ ਤੁਹਾਡਾ ਇੰਕਰੀਮੈਂਟ ਹੋਣਾ। ਹੁਣ ਉਹ ਵਿਚਾਰੇ ਆਪਣੇ ਇੰਕਰੀਮੈਂਟ ਲੈਣ ਲਈ ਤਾਂ ਲੜ ਰਹੇ ਨੇ। ਇਹ ਤਾਂ ਦੇਸ਼ ਆ, ਮਤਲਬ ਇਦਾਂ ਕੋਈ ਹੁੰਦਾ ਆ ਵੀ ਤੁਸੀਂ ਮੈਨੂੰ ਦੱਸੋ ਵੀ ਤੁਸੀਂ ਕੋਈ ਡਿਊਟੀਆਂ ਵੀ ਚੱਜ ਨਾਲ ਨਾ ਲਾ ਸਕੋ, ਉਹਨਾਂ ਨੂੰ ਖੁੱਲ੍ਹਾ ਡਾਂਗ ਸੋਟਾ, ਕਿੰਨੀਆਂ ਕਿੰਨੀਆਂ ਉਮਰਾਂ ਦੇ ਬਾਲ ਬੱਚਿਆਂ ਵਾਲੇ, ਇਹਨਾਂ ਦੇ ਕਈਆਂ ਦੇ ਬੱਚੇ ਵੀ ਵਿਆਹੇ ਹੋਣੇ ਆ ਜਾਂ ਨੌਜਵਾਨ ਹੋਣਗੇ, ਤਾਂ ਉਹ ਛਿੱਤਰੋ ਛਿੱਤਰੀ ਹੋ ਰਹੇ, ਫਿਰ ਛਿੱਤਰੋ ਛਿੱਤਰੀ ਕਰਵਾਇਆ ਜਾ ਰਿਹਾ ਜਾਣ ਬੁੱਝ ਕੇ। ਇਹ ਸਾਰਾ ਜਿਹੜਾ ਆਰ ਐਸ ਐਸ ਦੀ, ਬੀਜੇਪੀ ਦੀ ਜਾਂ ਹਿੰਦੂਵਾਦ ਦੀ, ਸਨਾਤਨ ਦੀ ਸੋਚ ਆ ਨਾ, ਗੰਦੀ ਲੋਕਾਂ ਦਾ ਜਲੂਸ ਕੱਢਣ ਦੀ, ਇਹ ਉਹਦੇ ਤਹਿਤ ਹੀ ਸਾਰਾ ਕੁਝ ਹੋ ਰਿਹਾ। ਹਲੇ ਤਾਂ ਰਾਮ ਰਾਜ ਆਇਆ, ਰਾਮ ਰਾਜ ਤਾਂ ਆਪਾਂ ਵੇਖਿਆ ਨਹੀਂ, ਤਾਂ ਸਾਨੂੰ ਐਵੇਂ ਬੇਵਕੂਫ ਬਣਾਈ ਜਾਂਦੇ ਆ। ਉਹ ਤਾਂ ਜਦੋਂ ਅਸੀਂ ਰਾਮਲੀਲਾ ਸ਼ੁਰੂ ਹੋ ਲੈਣ ਤੋਂ ਫਿਰ ਅਸੀਂ ਨਾਲ ਨਾਲ ਇਸ ਇਸ ਵਾਰੀ ਰਾਮਲੀਲਾ ਅਸੀਂ ਅਸਲੀ ਰਾਮਲੀਲਾ ਅਸੀਂ ਅਸੀਂ ਦੱਸਾਂਗੇ ਲੋਕਾਂ ਨੂੰ ਵੀ ਰਾਮਲੀਲਾ ਅਸਲ ਦੇ ਵਿੱਚ ਹੈ ਕੀ ਸੀ, ਸਾਰਾ ਕੁਝ ਪੜ੍ਹ ਪੜ੍ਹ ਕੇ ਤੱਥਾਂ ਸਮੇਤ ਦੱਸਾਂਗੇ ਅਸੀਂ। ਹੁਣ ਅਗਲੀ ਗੱਲ ਦੇਖ ਲਓ ਤੁਸੀਂ। ਅਗਲੀ ਗੱਲ ਮੈਂ ਕਹੂੰਗਾ ਤੁਹਾਨੂੰ, ਫਿਰ ਮੈਂ ਵਾਰਨਿੰਗ ਦੇਦਾ ਵੀ ਅਗਲੀ ਵੀਡੀਓ ਸ਼ਾਇਦ ਪਰਿਵਾਰਾਂ ਵਿੱਚ ਨਾ ਬੈਠ ਕੇ ਦੇਖਿਓ। ਮੈਂ ਪਹਿਲਾਂ ਵਾਰਨਿੰਗ ਦੇ ਰਿਹਾ, ਤੁਸੀਂ ਚੈਨਲ ਬੰਦ ਕਰ ਸਕਦੇ ਹੋ, ਬਾਅਦ ਚੋਂ ਦੇਖ ਲਿਓ ਇਕੱਲੇ ਇਕੱਲੇ ਕਰਕੇ, ਜਾਂ ਤੁਹਾਡੀ ਇੱਛਾ ਤੁਹਾਡੇ ਉੱਪਰ ਆ, ਪਰ ਮੈਂ ਨਹੀਂ ਕਹੂੰਗਾ ਵੀ ਤੁਸੀਂ ਦੇਖੋ। ਮੈਂ ਪਹਿਲਾਂ ਵਾਰਨਿੰਗ ਦੇਤੀ ਕਿਉਂਕਿ ਉਹਦੇ ਵਿੱਚ ਮੈਂ ਗੰਦੀ ਚੀਜ਼ ਦਿਖਾਉਣ ਜਾ ਰਿਹਾ ਤੁਹਾਨੂੰ ਵੀਡੀਓ। ਹਨਾ, ਵੀਡੀਓ ਤੁਸੀਂ ਨਾਲ ਨਾਲ ਦੇਖ ਲਓ ਜੀ। ਹੁਣ ਇਹ ਨੰਗੇ ਸਾਧੂਆਂ ਦੀ ਪੂਜਾ ਹੋ ਰਹੀ ਹੈ ਜੀ, ਨੰਗੇ ਖੜੇ ਆ ਤੇ ਔਰਤਾਂ ਸਾੜੀਆਂ ਲਾ ਕੇ ਆਲੇ ਦੁਆਲੇ ਘੁੰਮ ਰਹੀਆਂ ਨੇ, ਆ ਪਿੱਛੇ ਨਾਲ ਨਮਰਦ ਖੜੇ ਆ ਨਾਲ ਇਹਨਾਂ ਦੇ। ਕੋਈ ਸ਼ਰਮ ਹਯਾ ਹੈ ਹੀ ਨਹੀਂ ਇਹਨਾਂ ਨੂੰ ਕਿਸੇ ਨੂੰ। ਫਿਰ ਕਹਿੰਦੇ ਵੀ ਸਾਡੇ ਸ਼ਿਵਲਿੰਗ ਬਾਰੇ ਨਾ ਬੋਲੋ। ਆਹ ਤੁਸੀਂ ਨੰਗ ਦੇਖ ਲਿਆ ਨਾ, ਔਰਤਾਂ ਬੰਦੇ, ਆਹ ਦੇਖੋ, ਹੈ ਕੋਈ ਸ਼ਰਮ ਹਯਾ ਇਹਨਾਂ ਕਿਸੇ ਲੋਕਾਂ ਨੂੰ, ਮੁਲਕ ਨੂੰ? ਇੱਧਰ ਵੀ ਆ ਬੰਦੇ ਵੀ ਨਾਲ ਪੈਰੀਂ ਹੱਥ ਲਾ ਰਹੇ ਨੇ, ਪੂਜਾ ਕਰ ਰਹੇ ਨੇ। ਠੀਕ ਆ, ਦੇਖੋ ਆ ਗਿਆ ਕੋਈ ਬਾਬਾ। ਤੇ ਹੈ ਕੋਈ ਲੱਥੀ ਚੜੀ ਇਹਨਾਂ ਲੋਕਾਂ ਨੂੰ? ਫਿਰ ਇਹ ਦੂਜਿਆਂ ਦੀ ਸੱਭਿਅਤਾ ਤੇ ਦੂਜਿਆਂ ਦੇ ਕਲਚਰ ਦੇ ਉੱਪਰ ਬੜੀਆਂ ਉਂਗਲਾਂ ਚੁੱਕਦੇ ਆ ਵੀ ਤੁਸੀਂ ਇਦਾਂ, ਤੁਸੀਂ ਉਦਾਂ। ਸਾਰਾ ਗੰਦ ਤਾਂ ਤੁਸੀਂ ਪਾਇਆ। ਰਾਵਣ ਦੀ ਵਧੀਆ ਹਿਸਟਰੀ ਤੁਸੀਂ ਖਰਾਬ ਕੀਤੀ ਹੈ। ਮੈਂ ਸਿੱਖਾਂ ਨੂੰ ਫਿਰ ਅਪੀਲ ਕਰ ਰਿਹਾ ਵੀ ਤੁਸੀਂ ਰਾਵਣ ਬਾਰੇ ਕਦੇ ਗਲਤ ਨਾ ਬੋਲੋ। ਉਹ ਰਾਵਣ ਉਹਨਾਂ ਲੋਕਾਂ ਲਈ ਮਹਾਤਮਾ ਸੀ, ਜਿਵੇਂ ਤੁਹਾਡੇ ਵਾਸਤੇ ਤੁਹਾਡੇ ਕੋਈ ਸਾਧੂ ਨੇ, ਮਹਾਤਮਾ ਨੇ, ਤੁਹਾਡੇ ਚੰਗੇ ਸਿੱਖ ਨੇ, ਹਨਾ, ਐਵੇਂ ਉਹਨਾਂ ਵਾਸਤੇ ਰਾਵਣ ਸੀ। ਤੁਸੀਂ ਐਵੇਂ ਬਿਨਾਂ ਗੱਲ ਦੇ ਵਿੱਚੋਂ ਸੋਚੇ ਸਮਝੇ ਫਾਲਤੂ ਨਾ ਬੋਲਿਆ ਕਰੋ ਕਿਸੇ ਬਾਰੇ, ਠੀਕ ਹੈ ਜੀ। ਇਹਨਾਂ ਨੇ ਇਦਾਂ ਹੀ ਦੂਜਿਆਂ ਦੀ ਹਿਸਟਰੀ ਖਰਾਬ ਕੀਤੀ ਹੈ। ਬੁੱਧ ਦੀ ਸਾਰਾ ਹਿਸਟਰੀ ਤੁਸੀਂ ਖਰਾਬ ਕਰਤੀ, ਲੁੱਟ ਲਿਆ ਉਹਨਾਂ ਦੇ ਸਾਰੇ ਧਰਮ ਗ੍ਰੰਥ। ਜਿਵੇਂ ਸਾਡੇ ਚੁਰਾਸੀ ਵਿੱਚ ਤੁਸੀਂ ਅਟੈਕ ਕਰਕੇ ਸਿੱਖ ਰੈਫਰੈਂਸ ਲਾਇਬ੍ਰੇਰੀ ਲੁੱਟ ਕੇ ਲੈ ਗਏ, ਉਸ ਤੋਂ ਬਾਅਦ ਵਕਾਈ ਹੈ ਤੁਹਾਡੇ ਬ੍ਰਾਹਮਣਾਂ ਨੇ ਜਿਹੜੇ ਹੈਗੇ ਸੀ ਨਾਲ ਲੱਗ ਕੇ ਸਾਰੇ, ਹਨਾ। ਤੇ ਹੁਣ ਆਹ ਦੂਜਿਆਂ ਨੂੰ ਇਹ ਕਹੀ ਜਾਣਗੇ ਹਰ ਗੱਲਾਂ ਦੇ ਵਿੱਚ। ਫਿਰ ਤੁਸੀਂ ਇੱਕ ਮੈਂ ਹੋਰ ਗੱਲ ਕਰਦਾ, ਉਹਨਾਂ ਦਾ ਜਿਵੇਂ ਕੁੰਭਕਰਨ, ਆਪਣੇ ਅੱਜ ਵੀ ਕਹਿੰਦੇ ਕੁੰਭਕਰਨੀ ਨੀਂਦ ਸੁੱਤਾ, ਮਤਲਬ ਉਹਨਾਂ ਦੇ ਹੀਰੋਆਂ ਨੂੰ, ਉਹਨਾਂ ਦੇ ਯੋਧਿਆਂ ਨੂੰ ਤੁਸੀਂ ਇਦਾਂ ਬਦਨਾਮ ਕੀਤਾ, ਡੀਫੇਮ ਕੀਤਾ ਹੈ। ਕਦੇ ਵੀ ਤੁਸੀਂ ਸਿੱਖਾਂ ਨੂੰ ਇਹ ਨਹੀਂ ਕਹਿਣਾ ਚਾਹੀਦਾ ਕਿਸੇ ਨੂੰ ਵੀ ਆਹ ਕੁੰਭਕਰਨੀ ਨੀਂਦ ਸੁੱਤਾ ਆ। ਉਹਨਾਂ ਦਾ ਹੀਰੋ ਸੀ ਉਹ, ਉਹਦੀ ਰਿਸਪੈਕਟ ਕਰੋ ਤੁਸੀਂ, ਜਿਵੇਂ ਤੁਸੀਂ ਆਪਣੇ ਹੀਰੋ ਦੀ ਰਿਸਪੈਕਟ ਕਰਦੇ ਹੋ। ਇਸ ਕਰਕੇ ਇਹਨਾਂ ਬਾਹਮਣਾਂ ਦੇ ਪਿੱਛੇ ਲੱਗ ਲੱਗ ਕੇ ਕੋਈ ਆਪਣਾ ਨੁਕਸਾਨ ਨਾ ਕਰਾਓ, ਨਾ ਇਹਨਾਂ ਦੇ ਮਗਰ ਜਾਓ। ਇਸ ਇਸ ਇਹ ਤੁਹਾਨੂੰ ਜੋ ਮਰਜ਼ੀ ਇਹਨਾਂ ਲੋਕਾਂ ਲਈ ਕਰ ਲਓ। ਮੈਂ ਤੁਹਾਨੂੰ ਦੱਸਤਾ ਨਾ ਵੀ ਚਾਈਨਾ ਦੀ ਵਾਰ ਵਿੱਚ ਇਹਨਾਂ ਦੀ ਔਕਾਤ ਕੀ ਸੀ, ਇੰਡੋ ਚਾਈਨਾ ਜਦੋਂ ਜੰਗ ਲੱਗੀ ਸੀ, ਔਰ ਇਹਨਾਂ ਨੇ ਲੋਕਾਂ ਨੇ ਕੀ ਦਾ ਕੀ ਕੀਤਾ ਦੇਸ਼ ਵਾਸਤੇ, ਅਸੀਂ ਕੀ ਕੀਤਾ? ਫਿਰ ਸਾਡੇ ਸਿਰ ਤੇ ਤੁਸੀਂ ਆਹ ਦੇਖ ਲਓ ਇੱਧਰ ਵਾਹਗਾ ਬਾਰਡਰ ਤੇ ਆਪਣਾ ਉੱਥੇ ਹਰ ਸ਼ਾਮ ਨੂੰ ਪਰੇਡ ਹੁੰਦੀ ਆ ਜੀ, ਲੱਤਾਂ ਮਾਰ ਮਾਰ ਗਿਆ, ਤੁਸੀਂ ਨਾਲ ਵੀਡੀਓ ਦੇਖ ਲਓ, ਪਿੱਟ ਸਿਆਪਾ ਕਰਦੇ ਆ ਜੀ। ਮਤਲਬ ਕਿੱਡੀ ਹੈਰਾਨੀ, ਕਿੱਡੀ ਦਰਿੰਦਗੀ ਇਹਨਾਂ ਲੋਕਾਂ ਦੀ ਆ ਵੀ ਜਿੱਥੇ ਸਾਡੀਆਂ ਲਾਸ਼ਾਂ ਡਿੱਗੀਆਂ ਹੋਣ, ਇੱਥੇ ਸੈਂਕੜੇ ਹਜ਼ਾਰਾਂ ਲੱਖਾਂ ਔਰਤਾਂ ਦੇ ਰੇਪ ਹੋਏ ਹੋਣ, ਪਤਾ ਨਹੀਂ ਕਿੰਨਾ ਕੁ ਖੂਨ ਉਦੋਂ ਡੁੱਲਾ, ਕੋਈ ਦਸ ਲੱਖ ਕਹਿੰਦਾ, ਕੋਈ ਕਿੰਨੇ ਕਹਿੰਦਾ ਵੀ ਇੰਨੇ ਬੰਦੇ ਮਾਰੇ ਗਏ ਉਦੋਂ। ਤਾਂ ਉੱਥੇ ਆ ਕੇ ਤੁਸੀਂ ਆ ਪਿੱਟ ਸਿਆਪਾ ਸਾਡੀਆਂ ਉੱਥੇ ਕਰੋ। ਮਤਲਬ ਕਿਸੇ ਦਾ ਕਿਸੇ ਦਾ ਬੱਚਾ, ਕਿਸੇ ਬੱਚੇ ਦਾ ਪਿਓ ਤੁਸੀਂ ਮਾਰਤਾ ਮੰਨ ਲਓ, ਹਨਾ, ਉਹਦੀ ਉਹਦੇ ਸਾਹਮਣੇ ਆ ਕੇ ਤੁਸੀਂ ਰੋਜ਼ ਮੜੀ ਦੇ ਕੋਲ ਉਹਦੀਆਂ ਤੇ ਆ ਕੇ ਲੱਤਾਂ ਪਿੱਟ ਸਿਆਪਾ ਕਰੋ, ਉਹ ਉਹਨਾਂ ਦੇ ਉੱਪਰ ਕੀ ਬੀਤੇਗੀ? ਇਹ ਵੀ ਤੁਹਾਨੂੰ ਜਲੀਲ ਕਰਨ ਵਾਸਤੇ ਕੀਤਾ ਗਿਆ। ਜੇ ਤੁਸੀਂ ਦੇਸ਼ ਦੇ ਜਸ਼ਨ ਹੀ ਮਨਾਉਣੇ ਆ, ਤੁਸੀਂ ਜਾ ਕੇ ਰਾਜਸਥਾਨ ਮਨਾ ਲਓ, ਗੁਜਰਾਤ ਮਨਾ ਲਓ, ਕੌਣ ਰੋਕਦਾ ਤੁਹਾਨੂੰ? ਇੱਥੇ ਸਾਡੀਆਂ ਲਾਸ਼ਾਂ ਦੇ ਉੱਪਰ ਇਹ ਕਿਉਂ ਕੀਤਾ ਜਾ ਰਿਹਾ ਸਾਰਾ ਤਮਾਸ਼ਾ? ਫਿਰ ਜਿੰਨੇ ਵਾਹਗਾ ਬਾਰਡਰ ਦੇ ਉੱਪਰ ਇਹ ਪਰੇਡ ਜਾਂ ਪਿੱਟ ਸਿਆਪਾ ਦੇਖਣ ਆਉਂਦੇ ਆ, ਉਹ ਮੋਸਟਲੀ ਅੱਸੀ ਨੱਬੇ ਪਰਸੈਂਟ ਹਿੰਦੂ ਹੁੰਦੇ, ਕੋਈ ਉੱਥੇ ਸਿੱਖ ਬਹੁਤ ਰੇਅਰ ਹੁੰਦੇ ਆ। ਸਭ ਦੂਜੇ ਕੋਈ ਯੂਪੀ ਤੋਂ, ਕੋਈ ਬਿਹਾਰ ਤੋਂ, ਗੁਜਰਾਤ ਤੋਂ ਭਰ ਭਰ ਕੇ ਬੱਸਾਂ ਇੱਧਰ ਆਉਂਦੇ ਆ, ਉਹ ਸਾਨੂੰ ਚਿੜਾਉਣ ਆਉਂਦੇ ਆ ਜਾਣ ਬੁੱਝ ਕੇ, ਠੀਕ ਹੈ ਜੀ। ਔਰ ਇਹਨਾਂ ਨੇ ਕਰਨਾ ਧਰਨਾ ਕੁਛ ਨਹੀਂ ਹੁੰਦਾ। ਦੇਸ਼ ਦੀ ਜੇ ਗੱਲ ਸੀ ਸਾਡੇ, ਦੇਖੋ ਵੀ ਉਦੋਂ ਕਿੰਨਾ ਸਕੂਲ ਲੈਵਲ ਦੇ ਉੱਪਰ, ਕਾਲਜ ਲੈਵਲ ਦੇ ਉੱਪਰ ਲੱਖਾਂ ਲੋਕਾਂ ਨੂੰ ਹਥਿਆਰਬੰਦ ਟ੍ਰੇਨਿੰਗ ਦੇਣ ਦੀ ਗੱਲ ਚੱਲ ਪਈ ਸੀ ਵੀ ਅਸੀਂ ਆਪਣੇ ਨੌਜਵਾਨ ਟ੍ਰੇਨ ਕਰਾਂਗੇ। ਉਹਦਾ ਜੰਗ ਚਲੋ ਮੁੱਕ ਗਈ ਦੋ ਕੁ ਮਹੀਨੇ, ਮਹੀਨੇ ਡੇਢ ਚ, ਅਕਤੂਬਰ ਚ ਮੇਰਾ ਖਿਆਲ ਸ਼ੁਰੂ ਹੋਈ ਸੀ, ਨਵੰਬਰ ਚ ਮੁੱਕ ਗਈ ਸੀ। ਤੇ ਜੇ ਲੰਬੀ ਚੱਲਦੀ ਫਿਰ ਸਾਡੇ ਨੌਜਵਾਨ ਕਿਵੇਂ, ਕਿੰਨੇ ਪਤਾ ਨਹੀਂ ਕਿੰਨੇ ਇਹਨਾਂ ਨੇ ਮਰਵਾਉਣੇ ਸੀ ਉਦੋਂ। ਫਿਰ ਫਿਰ ਪੰਜਾਬ ਸਰਕਾਰ ਦਾ ਉਦੋਂ ਕੈਰੋਂ ਮੰਤਰੀ, ਜਿਹੜਾ ਮੁੱਖ ਮੰਤਰੀ, ਸਪੈਸ਼ਲ ਰਿਕੁਐਸਟ ਭੇਜ ਰਿਹਾ ਕਿ ਪੰਜਾਹ ਪਰਸੈਂਟ ਸਾਨੂੰ ਕੋਟਾ ਦਿੱਤਾ ਜਾਵੇ ਇੰਡੀਅਨ ਆਰਮੀ ਦੇ ਵਿੱਚ, ਤਾਂ ਕਿ ਅਸੀਂ ਇਸੇ ਕੰਮ ਨੂੰ ਰੱਖੇ ਵੀ ਲਾਸ਼ਾਂ ਹੀ ਸਾਡੇ ਘਰਾਂ ਚ ਆਉਂਦੀਆਂ ਰਹਿਣ। ਇਹ ਜਿਹੜੇ ਸਾਬਣ ਪੀ ਪੀ ਕੇ ਕੋਈ ਕਿਸੇ ਪਾਸੇ ਹਸਪਤਾਲ 'ਚ ਪਿਆ ਸੀ, ਕੋਈ ਕਿਸੇ ਪਾਸੇ ਨੂੰ ਪਿਆ ਸੀ। ਤੇ ਉਹ ਵੀ ਇੱਕ ਰਿਪੋਰਟ ਤੁਹਾਨੂੰ ਜਲਦੀ ਦੱਸਾਂਗੇ ਕੀ ਕੁਛ ਉਦੋਂ ਸਾਰਾ ਕੁਛ ਹੋਇਆ ਸੀ, ਇਹਨਾਂ ਦੀ ਇਹਨਾਂ ਦਾ ਅਸਲੀਅਤ ਦੱਸਾਂਗੇ ਵੀ ਇਹ ਕਿੰਨੇ ਕਿੰਨਾ ਵੱਡਾ ਇਹਨਾਂ ਨੇ ਝੂਠ ਬੋਲਿਆ ਗਿਆ, ਠੀਕ ਹੈ ਜੀ। ਫਿਰ ਉਦੋਂ ਡਾਕਟਰ ਰਾਧਾ ਕ੍ਰਿਸ਼ਨਨ ਆ ਕੇ ਦੇ ਦਿੱਲੀ ਦੇ ਵਿੱਚ, ਮੈਨੂੰ ਡੇਟ ਭੁੱਲ ਗਈ ਆ, ਇਹਦੇ ਚ ਮੈਂ ਸਕਰੀਨਸ਼ਾਟ ਲਾ ਦੂੰਗਾ ਨਾਲ, ਉੱਥੇ ਬੋਲ ਰਿਹਾ ਸੀ, ਸਿੱਖਾਂ ਦੀ ਨੌਜਵਾਨਾਂ ਦੀ ਇੱਕ ਐਸੋਸੀਏਸ਼ਨ ਸੀ, ਉੱਥੇ ਬੋਲ ਰਿਹਾ, ਕਹਿੰਦਾ ਵੀ ਇੰਡੀਆ ਚਾਈਨਾ ਜਿਹੜੀ ਵਾਰ ਆ ਉਹ ਸਾਡੇ ਵਾਸਤੇ ਚੰਗੀ ਸਾਬਤ ਹੋਈ ਆ, ਕਿਉਂਕਿ ਇੰਡੀਆ ਇੰਡੀਅਨ ਲੋਕਾਂ ਨੂੰ ਹਿਲਾਉਣਾ ਚਾਹੀਦਾ ਸੀ, ਇਹ ਤਾਂ ਬੜੇ ਆਰਾਮ ਪ੍ਰਸਤ ਹੋ ਗਏ ਸੀ ਤੇ ਇਸ ਕਰਕੇ ਇਹ ਜਿਹੜੀ ਜੰਗ ਹੈ ਵਧੀਆ ਹੋਈ ਹੈ, ਠੀਕ ਹੈ ਜੀ। ਇਹ ਤਾਂ ਇਹਨਾਂ ਦੀ ਅਸਲੀਅਤ ਆ। ਫਿਰ ਉਦੋਂ ਉਹਨਾਂ ਸਮਿਆਂ ਦੇ ਵਿੱਚ ਹੀ ਜਵਾਹਰ ਲਾਲ ਨਹਿਰੂ ਨੇ ਸਪੈਸ਼ਲ ਬਾਲੀਵੁੱਡ ਵਾਲਿਆਂ ਨੂੰ ਕਹਿ ਕੇ ਗਾਣੇ ਗਾਉਣੇ ਸ਼ੁਰੂ ਕੀਤੇ ਦੇਸ਼ ਭਗਤੀ ਦੇ, ਤਾਂ ਕਿ ਇਹਨਾਂ ਦੇ ਅੰਦਰ ਜੋਸ਼ ਆਵੇ। ਮੁਰਦਿਆਂ 'ਚ ਵੀ ਕਦੇ ਜੋਸ਼ ਆਇਆ? ਉਦੋਂ ਫਿਰ ਸਾਰੇ ਗਾਣੇ ਆਪਸ ਮੇਂ ਪ੍ਰੇਮ ਕਰੋ ਦੇਸ਼ ਪ੍ਰੇਮੀ, ਉਹ ਤੋਂ ਬਾਅਦ ਹੀ ਚੱਲਣੇ ਸ਼ੁਰੂ ਹੋਏ ਆ, ਤਾਂ ਕਿ ਇੱਕ ਭਾਈਚਾਰਾ ਲੋਕਾਂ ਦੇ ਵਿੱਚ ਕਾਇਮ। ਉਹ ਭਾਈਚਾਰਾ ਤਾਂ ਤੁਸੀਂ ਆਪ ਤੋੜਦੇ ਹੋ। ਕਦੇ ਸਿੱਖਾਂ ਨੇ, ਜੇ ਸਿੱਖਾਂ ਨੂੰ ਖਾਲਿਸਤਾਨ ਹੀ ਚਾਹੀਦਾ ਤਾਂ ਸੰਤਾਲੀ ਵੇਲੇ ਤੁਹਾਡੇ ਕੋਲ ਕਿਉਂ ਆਉਂਦੇ? ਪੱਬਾਂ ਅੱਡੀਆਂ ਚੁੱਕ ਚੁੱਕ ਕੇ, ਅੱਡੀਆਂ ਨੂੰ ਥੁੱਕ ਲਾ ਲਾ ਕੇ ਤਾਂ ਇਹ ਤੁਹਾਡੇ ਦੇਸ਼ ਵਾਸਤੇ ਮਰਨ ਨੂੰ ਤਿਆਰ ਹੋ ਜਾਂਦੇ ਆ। ਆ ਤੁਸੀਂ ਦੇਖ ਹੀ ਲਿਆ ਉਸ ਤੋਂ ਬਾਅਦ ਵੀ ਕਿੰਨਾ ਇਕਹੱਤਰ ਦੀ ਜੰਗ ਹੋਈ ਆ, ਕਿੰਨੀਆਂ ਜੰਗਾਂ ਦੇ ਵਿੱਚ ਸਿੱਖਾਂ ਨੇ ਪੂਰਾ ਸਹਿਯੋਗ ਦਿੱਤਾ। ਇਹਦੇ ਬਾਵਜੂਦ ਫਿਰ ਸਿੱਖ ਅੱਤਵਾਦੀ, ਸਿੱਖ ਫਿਰ ਜਰਾਇਮ ਪੇਸ਼ਾ ਕੌਮ।
ਮਤਲਬ ਤੁਹਾਨੂੰ ਸ਼ਰਮ ਤਾਂ ਨਹੀਂ ਹੈਗੀ ਕਿਸੇ ਲੋਕਾਂ ਨੂੰ? ਤੁਸੀਂ ਤਾਂ ਯਾਰ ਉਸ ਬੰਦੇ ਦਾ ਹੀ ਅਹਿਸਾਨ ਨਹੀਂ ਮੰਨਿਆ ਜਿਹਨੇ ਤੁਹਾਡੀ ਸੀਤਾ ਮਾਤਾ ਆਜ਼ਾਦ ਕਰਾਉਣ ਦੇ ਵਿੱਚ ਤੁਹਾਡੀ ਹੈਲਪ ਕੀਤੀ ਹੈ। ਤੁਸੀਂ ਅੱਜ ਵੀ ਉਹਨੂੰ ਕਹਿੰਦੇ ਹੋ ਘਰ ਦਾ ਭੇਤੀ ਲੰਕਾ ਢਾਏ। ਤੁਸੀਂ ਗਦਾਰ ਡਿਕਲੇਅਰ ਕੀਤਾ ਹੋਇਆ ਉਸ ਬੰਦੇ ਨੂੰ। ਤੁਸੀਂ ਤਾਂ ਉਹਦੇ ਪੈਰ ਧੋ ਧੋ ਕੇ ਪੀਂਦੇ। ਤੁਸੀਂ ਦੱਸਤਾ ਵੀ ਤੁਸੀਂ ਇਹ ਕਿਰਤ ਘਣਾ ਦੀ ਕੌਮ ਆ, ਤੁਹਾਡੇ ਦੇ ਉੱਪਰ ਕੋਈ ਅਹਿਸਾਨ ਕੁਛ ਨਹੀਂ ਕਰਨ ਦੀ ਲੋੜ। ਚੁਰਾਸੀ ਵੇਲੇ ਵੀ ਤੁਸੀਂ ਗੁਰੂ ਤੇਗ ਬਹਾਦਰ ਸਾਹਿਬ ਦੇ ਗੁਰਦੁਆਰੇ ਨੂੰ ਅੱਗ ਲਾਤੀ, ਕੋਈ ਸ਼ਰਮ ਹੈ ਹੀ ਨਹੀਂ ਸੀ ਤੁਹਾਨੂੰ, ਤੁਹਾਡੇ ਹੱਥ ਨਾ ਕੰਬੇ ਉਦੋਂ। ਫਿਰ ਜਿਉਂਦੇ ਬੰਦਿਆਂ ਨੂੰ ਤੁਸੀਂ ਗਲਾਂ 'ਚ ਟਾਇਰ ਪਾ ਪਾ ਕੇ ਸਾੜਿਆ। ਆਪਣੀ ਇੱਥੇ ਸਾਡੀ ਸੱਭਿਅਤਾ ਇਹਨਾਂ ਦੇ ਨਾਲ ਕਿੱਥੇ ਲੱਗ ਸਕਦੀ ਹੈ? ਸਿੱਖਾਂ ਦੀ ਸਾਰੀ ਜਿਹੜੀ ਸੱਭਿਅਤਾ, ਸਾਰਾ ਕਲਚਰ ਹੈ, ਸਰੋਵਰਾਂ ਦੇ ਆਲੇ ਦੁਆਲੇ ਘੁੰਮਦਾ ਹੈ। ਸਾਡੇ ਸਾਰੇ ਗੁਰਦੁਆਰੇ ਸਰੋਵਰਾਂ ਦੇ ਵਿੱਚ ਬਣੇ ਆ, ਸਰੋਵਰ ਗੁਰਦੁਆਰਿਆਂ ਦੇ ਨਾਲ ਬਣੇ ਹੋਏ, ਤਾਂ ਕਿ ਪਾਣੀ ਇੱਕ ਠੰਡਕ ਦਿੰਦਾ, ਪਾਣੀ ਬਨਸਪਤੀ ਨੂੰ ਪੈਦਾ ਕਰਦਾ ਹੈ। ਇਹ ਤਾਂ ਜਿਹੜਾ ਵੀ ਸ਼ਾਂਤੀ ਮੰਗਣੀ ਆ, ਓਮ ਸਵਾਹਾ ਸਵਾਹਾ ਕਰ ਕਰਕੇ ਉਹਦੇ 'ਚ ਸ਼ਾਂਤੀ ਮੰਗਦੇ ਆ ਜੀ। ਹਰ ਚੀਜ਼ ਨੂੰ ਸਾੜ ਕੇ ਅੱਗ ਦੇ ਵਿੱਚ ਫਿਰ ਸ਼ਾਂਤੀ ਆਉਂਦੀ ਹੈ। ਇਹ ਹੁਣ ਵੀ ਚਾਹੁੰਦੇ ਆ ਵੀ ਸਾਰਾ ਮੁਸਲਮਾਨ ਵੀ ਸਾੜ ਦੋ, ਜਿੰਨੇ ਦਲਿਤ ਨੇ ਸ਼ੂਦਰ ਨੇ ਉਹ ਵੀ ਸਾੜ ਦੋ, ਜਿੰਨੇ ਸਿੱਖ ਨੇ ਉਹ ਵੀ ਸਾੜ ਦੋ, ਕੱਲਾ ਬ੍ਰਾਹਮਣ ਇੱਥੇ ਰਹਿ ਜੇ। ਇਹ ਇਹਨਾਂ ਦੀ ਮਨਸ਼ਾ ਇਹੀ ਵੀ ਹਵਨ ਦੀ ਅੱਗ ਜਿਹੜੀ ਕਦੇ ਠੰਡੀ ਨਾ ਹੋਵੇ, ਹਵਨ ਦੀ ਅੱਗ ਬਲਦੀ ਰਹੇ ਇਹਨਾਂ ਦੀ। ਸੋ ਸਿੱਖਾਂ ਨੂੰ ਆਪਣੇ ਆਪ ਨੂੰ ਪ੍ਰਿਪੇਅਰ ਰੱਖੋ, ਕਦੇ ਇਹਨਾਂ ਦੇ ਫਾਲਤੂ ਉਹਦੇ ਪ੍ਰੋਪੇਗੈਂਡਾ ਦੇ ਵਿੱਚ ਨਾ ਜਾਇਆ ਕਰੋ। ਜੋ ਇਹ ਪ੍ਰਚਾਰ ਕਰ ਦਿੰਦੇ ਆ ਉਹ ਉਹ ਉਹਨੂੰ ਸੁਣ ਕੇ ਤੁਸੀਂ ਆਪਣਾ ਸਮਝਿਆ ਕਰੋ, ਸਟੱਡੀ ਕਰਿਆ ਕਰੋ। ਬੜੀਆਂ ਚੀਜ਼ਾਂ ਨੇ ਪੜ੍ਹਨ, ਬੜਾ ਈਜ਼ੀਲੀ ਅਵੇਲੇਬਿਲਟੀ ਹੈਗੀ ਸਾਰੇ ਸੋਰਸਾਂ ਦੀ, ਤੁਸੀਂ ਥੋੜੀ ਮਿਹਨਤ ਕਰਨੀ ਸਿੱਖੋ। ਠੀਕ ਹੈ ਜੀ, ਭੁੱਲ ਚੁੱਕ ਦੀ ਮਾਫੀ, ਧੰਨਵਾਦ।
ਕੂੜ ਫਿਰੈ ਪਰ ਧਨ ਵੇ ਲਾਲੋ।